ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਹੁਤ ਅਹਿਮ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲੱਗੇ ਹਾਂ। ਗੱਲਬਾਤ 'ਚ ਕੋਈ ਬੜਾ ਮਸਾਲਾ ਨਹੀਂ ਹੋਣਾ, ਗੱਲਬਾਤ ਫਾਰਮੈਲਿਟੀ ਵਾਲੀ ਨਹੀਂ ਹੋਣੀ। ਗੱਲਬਾਤ ਆਪਾਂ ਉਹ ਕਰਨੀ ਆ ਜਿਹੜੀ ਤੁਹਾਨੂੰ ਨੌਲੇਜ ਦੇ ਕੇ ਜਾਵੇ, ਜਿਹਦੇ ਤੋਂ ਤੁਸੀਂ ਕੁਝ ਸਿੱਖ ਸਕੋ। ਸਾਡੇ ਨਾਲ ਡ- ਦੋ ਮਹਾਨ ਸ਼ਖਸੀਅਤਾਂ ਮੌਜੂਦ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਕੰਗ ਸਾਹਿਬ ਆ ਜੀ, ਕੰਗ ਗੋਟ ਫਾਰਮ ਤੋਂ, ਤੇ ਡਾਕਟਰ ਗੁਰਪ੍ਰੀਤ ਸਿੰਘ ਫੂਲੇਵਾਲ ਫੂਲੇਵਾਲ ਤੋਂ। ਸਤਿ ਸ਼੍ਰੀ ਅਕਾਲ ਫੇਰ ਇੱਕ ਵਾਰੀ
ਸਤਿ ਸ਼੍ਰੀ ਅਕਾਲ ਜੀ। ਸਾਡੇ ਸਾਰਿਆਂ ਵੱਲੋਂ ਤੁਹਾਡੇ ਸਾਰੇ ਸਰੋਤਿਆਂ ਦਾ ਸਤਿ ਸ਼੍ਰੀ ਅਕਾਲ ਜੀ, ਤਹਿ ਦਿਲੋਂ ਧੰਨਵਾਦ।
ਜੀ। ਡਾਕਟਰ ਸਾਹਿਬ, ਸ਼ੁਰੂ ਆਪਾਂ ਇਸ ਗੱਲ ਤੋਂ ਕਰਦੇ ਹਾਂ, ਆਪਾਂ ਬੱਕਰੀਆਂ ਤੇ ਵੀਡੀਓ ਬਹੁਤ ਦੇਖ ਲਈਆਂ, ਆਪਾਂ ਬੱਕਰੀ ਦੇ ਰੱਖ ਰਖਾਵ ਬਾਰੇ ਉਹਦੀ ਸਾਰੀ ਗੱਲਬਾਤ, ਪਰ ਜਿੱਥੋਂ ਤੱਕ ਮੈਂ ਸਰਚ ਕੀਤੀ ਵੀ ਹਜੇ ਤੱਕ ਭੇਡ ਬਾਰੇ ਬਹੁਤ ਘੱਟ ਦੱਸਿਆ ਗਿਆ। ਪੰਜਾਬ ਦੇ ਲੋਕ ਭੇਡ ਨੂੰ ਚੰਗਾ ਕਿੱਤਾ ਵੀ ਨਹੀਂ ਮੈਨੂੰ ਲੱਗਦਾ ਮੰਨ ਰਹੇ। ਆਪਾਂ ਇਸੇ ਤੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਵੀ ਜਿਹਨੇ ਭੇਡ ਦਾ ਇਹ ਜਿਹੜੀ ਸ਼ੁਰੂ ਕਰਨੀ ਆ ਫਾਰਮਿੰਗ, ਉਹਦੇ ਬਾਰੇ ਜ਼ਰੂਰ ਦੱਸੋ ਸਾਨੂੰ ਵੀ ਲਾਹੇਵੰਦ ਧੰਦਾ ਹੈ ਜਾਂ ਨਹੀਂ।
ਦੇਖੋ ਬਾਈ ਜੀ, ਇਹ ਤੁਹਾਡੀ ਗੱਲ ਜਮਾਂ ਸਹੀ ਆ ਵੀ ਭੇਡ ਦੀਆਂ ਵੀਡੀਓ ਵੀ ਬਹੁਤ ਬਣੀਆਂ ਤੇ ਭੇਡ ਰੱਖੀ ਬਹੁਤ ਘੱਟ ਲੋਕਾਂ, ਕਿਉਂਕਿ ਇਹ ਆਮ ਹੀ ਕਹਾਵਤ ਆ, ਜੋ ਦਿਖਦਾ ਉਹੀ ਵਿਕਦਾ।
ਜੀ। ਹੂੰ ਹੂੰ ਜੀ।
ਹੁਣ ਜੇ ਆਪਾਂ ਸਰਚ ਮਾਰੀਏ ਤਾਂ ਸਾਰੀਆਂ ਵੀਡੀਓ ਬੱਕਰੀਆਂ ਹੀ ਨਿਕਲਦੀਆਂ, ਕਿਉਂਕਿ ਭੇਡ ਦੀ ਕੋਈ ਵੀਡੀਓ ਨਿਕਲਦੀ ਨਹੀਂ।
ਹੂੰ ਜੀ।
ਨਿਕਲੂਗੀ ਤਾਂ ਜੇ ਕੋਈ ਰੱਖੂਗਾ, ਠੀਕ ਹੈ ਨਾ?
ਹੂੰ
ਜੇ ਜਿਹੜੇ ਦੀ ਰੱਖੀ ਹੋਈ ਹੈ ਉਹ ਵੀਡੀਓ ਨਹੀਂ ਬਣਾਉਂਦਾ, ਬਹੁਤ ਘੱਟ ਬਣਾਉਂਦਾ ਗਾ।
ਹੂੰ ਹੂੰ
ਅਸ ਜੇ ਲੋਕਾਂ ਨੂੰ ਪਤਾ ਲੱਗੂਗਾ ਵੀ ਜਿਹੜੀ ਚੀਜ਼ 'ਚ ਨਫਾ ਗਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬੇਰੁਜ਼ਗਾਰੀ ਕਿੰਨੀ ਹੈ ਨਾ, ਹਰ ਇੱਕ ਬੰਦਾ ਨਫੇ ਨੂੰ ਭੱਜਦਾ।
ਹੂੰ ਸਹੀ ਹੈ।
ਜੇ ਉਹਨੂੰ ਪਤਾ ਲੱਗੂ ਇਹ ਚੀਜ਼ 'ਚ ਨਫਾ ਗਾ, ਫੇਰ ਹੀ ਰੱਖੂਗਾ ਨਾ।
ਹੂੰ
ਜੇ ਮੰਨ ਲਓ ਨਫਾ ਹੈਗਾ, ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਕਵਰ ਨਹੀਂ ਕੀਤਾ, ਤਾਂ ਫਿਰ ਲੋਕਾਂ ਨੂੰ ਪਤਾ ਵੀ ਕਿਵੇਂ ਲੱਗੂ?
ਹੂੰ
ਕਿਉਂਕਿ ਜਦੋਂ ਆਪਣੀ ਗੱਲ ਕਿਸੇ ਤੱਕ ਜਾਂਦੀ ਨਹੀਂ ਤਾਂ ਹੀ ਪਤਾ ਲੱਗੂ ਜੇ ਕਿਸੇ ਦੇ ਗੱਲਾਂ ਇਹ ਰੂਬਰੂ ਹੋਣਗੀਆਂ ਵੀ ਇਹ ਬਾਈ ਇਹ ਇਹਦੀਆਂ ਇੰਨੀਆਂ ਬਰੀਡਾਂ ਗੀਆਂ, ਜਾਂ ਇਹਦਾ ਇਹ ਰੱਖ ਰਖਾਅ ਆ, ਜਾਂ ਇਹਨੂੰ ਆਹ ਬਿਮਾਰੀਆਂ ਆਉਂਦੀਆਂ ਹਨਾ।
ਹੂੰ ਹੂੰ ਸਹੀ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਤੁਹਾਡਾ, ਜਿਨ੍ਹਾਂ ਨੇ ਯਾਨੀ ਕਿ ਇਹ ਟੌਪਿਕ ਚੁਣਿਆ।
ਹੂੰ ਜੀ ਜੀ, ਧੰਨਵਾਦ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਆਪਾਂ ਭੇਡ ਸ਼ੁਰੂ ਕਰਨੀ ਹੈ ਤਾਂ ਇਹਦੀ ਕਿਹੜੀ ਨਸਲ ਰੱਖੀਏ ਤੇ ਇਹਦੀਆਂ ਕਿੰਨੀਆਂ ਨਸਲਾਂ ਹੁੰਦੀਆਂ?
ਬਾਈ ਜੀ ਦੇਖੋ, ਭੇਡ ਦੀ ਦੋ ਸੌ ਨਸਲ ਦਾ ਰਜਿਸਟਰ ਹੈ ਤੇ ਆਪਣੇ ਭਾਰਤ ਦੇ ਵਿੱਚ ਇਕਤਾਲੀ ਨਸਲਾਂ ਇਹਦੀਆਂ ਪਾਈਆਂ ਜਾਂਦੀਆਂ ਤੇ ਜ਼ਿਆਦਾਤਰ ਆਪਣੇ ਦੋ ਤਿੰਨ ਨਸਲਾਂ ਤੇ ਕੰਮ ਕਰਦੇ ਆ।
ਠੀਕ ਹੈ। ਠੀਕ ਹੈ ਜੀ।
ਇੱਕ ਤਾਂ ਜਮਨਾਪੁਰੀ ਕਹਿੰਦੇ ਜਿਹਨੂੰ, ਉਹਦੀ ਰਜਿਸਟਰ ਬਰੀਡ ਦਾ ਨਾਮ ਹੈਗਾ ਮੁਜ਼ੱਫਰਾਬਾਦੀ, ਤੇ ਇੱਕ ਕਜਲੀ ਹੋ ਗਈ, ਇੱਕ ਦੇਸੀ ਭੇਡ ਹੋ ਗਈ।
ਹੂੰ ਹੂੰ ਠੀਕ ਹੈ।
ਇਹ ਤਿੰਨ ਨਸਲਾਂ ਤੇ ਆਪਣੇ ਜ਼ਿਆਦਾ ਕੰਮ ਕਰਦੇ ਹੈਗੇ ਤੇ ਬਹੁਤ ਵਧੀਆ ਕੰਮ ਹੈਗਾ ਇਹ, ਕੋਈ ਮਾੜਾ ਕੰਮ ਨਹੀਂ।
ਹੂੰ ਜੀ। ਜੇ ਆਪਾਂ ਇਹਦੀ ਰੱਖਣੀ ਆ, ਬੱਕਰੀ ਨਾਲੋਂ ਇਹਦੀ ਸਾਂਭ ਸੰਭਾਲ 'ਚ ਕੀ ਫਰਕ ਆ? ਬੱਕਰੀ ਵਰਗਾ ਹੀ ਆ ਰੱਖ ਰਖਾਓ ਇਹਦਾ ਜਾਂ ਕੁਝ ਵੱਖਰਾ ਕਰਨਾ ਪਊ ਇਹਦੇ ਵਾਸਤੇ?
ਬੱਕਰੀ ਨਾਲੋਂ ਵੱਖਰਾ ਇਹ ਆ ਬਾਈ ਜੀ, ਜਿਹੜਾ ਬੰਦਾ ਬਾਹਰਲੀ ਚਰਾਂਦ ਤੇ ਭੇਡ ਰੱਖਦਾ ਗਾ, ਠੀਕ ਹੈ ਨਾ?
ਹੂੰ
ਇਹ ਗੱਲ ਕੋਈ ਤੁਹਾਡੀ ਮੈਂ ਸੋਸ਼ਲ ਮੀਡੀਆ ਦੇ ਜਰੀਏ ਨਹੀਂ ਕਹਿੰਦਾ ਵੀ ਮੈਂ ਜਾਂ ਕੋਈ ਝੂਠ ਮਾਰਦਾ। ਤੁਸੀਂ ਜਿਹੜਾ ਬੰਦਾ ਬੱਕਰੀ ਆਪਣੇ ਭੇਡਾਂ ਰੱਖਦਾ ਗਾ, ਉਹਦੇ ਨਾਲ ਤੁਸੀਂ ਗੱਲ ਕਰਕੇ ਦੇਖ ਸਕਦੇ ਹੋ ਕਿੰਨਾ ਖਰਚਾ ਹੈ।
ਹੂੰ ਹੂੰ ਠੀਕ ਹੈ।
ਭੇਡ ਬਾਹਰਲੀ ਚਰਾਈ ਤੇ ਵਧੀਆ ਕਾਮਯਾਬ ਆ, ਠੀਕ ਆ।
ਠੀਕ ਹੈ।
ਜਿਵੇਂ ਅੱਜ ਕੱਲ੍ਹ ਤੁਸੀਂ ਲਾ ਲਓ, ਹੁਣ ਦਰਖਤ ਕੋਈ ਵੱਢਣ ਨਹੀਂ ਦਿੰਦਾ, ਬੱਕਰੀ ਜ਼ਿਆਦਾ ਦਰਖਤ ਭਾਲਦੀ, ਭੇਡ ਦਰਖਤ ਨਹੀਂ ਭਾਲਦੀ, ਭੇਡ ਝੂੰਡ ਭਾਲਦੀ, ਛੋਟਾ ਕੱਬਲ ਨਹੀਂ ਹੁੰਦਾ ਜਿਹੜਾ ਖਾਲਾਂ ਤੇ, ਵੱਟਾਂ ਤੇ, ਜੇ ਮੰਨ ਲਓ ਸੜਕਾਂ ਤੇ ਹੋ ਗਿਆ, ਜਿਵੇਂ ਟਿੱਬਿਆਂ ਤੇ ਹੋ ਗਿਆ, ਇਹ ਚੀਜ਼ਾਂ ਤੇ ਇਹ ਵਧੀਆ ਰਾਜੀ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਬੱਕਰੀ ਨਾਲੋਂ ਜੇ ਖਰਚਾ ਆਪਾਂ ਦੇਖੀਏ ਤਾਂ ਪੰਜਾਹ ਪਰਸੈਂਟ ਘੱਟ ਹੀ ਹੈ ਇਹਦਾ, ਕੋਈ ਵੱਧ ਨਹੀਂ।
ਠੀਕ ਹੈ।
ਹਾਂਜੀ।
ਜੇ ਜੇ ਹੁਣ ਆਪਾਂ ਭੇਡਾਂ ਰੱਖਦੇ ਹਾਂ ਮੰਨ ਕੇ ਚਲੋ ਜਿਹੜੇ ਬੰਦੇ ਤੇ ਮੰਡੀਕਰਨ ਨੂੰ ਲੈ ਕੇ ਭੇਡ ਦਾ ਕੀ ਸਿਸਟਮ ਆ, ਚੰਗੀ ਵਿਕ ਜਾਂਦੀ ਹੈ ਜਾਂ ਛੇਤੀ ਵਿਕ ਜਾਂਦੀ ਹੈ ਜਾਂ ਇਹਦਾ ਬੱਚਾ ਛੇਤੀ ਤਿਆਰ ਹੋ ਜਾਂਦਾ?
ਜੀ, ਜਿਹੜਾ ਬੰਦਾ ਬੱਕਰੀਆਂ ਆਪਣੇ ਭੇਡਾਂ ਰੱਖਦਾ ਗਾ, ਉਹਦੇ ਨਾਲ ਤੁਸੀਂ ਗੱਲ ਕਰਕੇ ਦੇਖ ਸਕਦੇ ਹੋ ਕਿੰਨਾ ਖਰਚਾ ਹੈ। ਭੇਡ ਬਾਹਰਲੀ ਚਰਾਈ ਤੇ ਵਧੀਆ ਕਾਮਯਾਬ ਹੈ, ਠੀਕ ਹੈ। ਜਿਵੇਂ ਅੱਜ ਕੱਲ੍ਹ ਤੁਸੀਂ ਲਾ ਲਓ ਹੁਣ ਦਰਖਤ ਕੋਈ ਵੱਢਣ ਨਹੀਂ ਦਿੰਦਾ,
ਦੇਖੋ ਬਾਈ ਜੀ, ਮੈਂ ਤੁਹਾਨੂੰ ਦੱਸਦਾ ਵੀ
ਹੂੰ।
ਬੱਕਰੀ ਜ਼ਿਆਦਾ ਦਰਖਤ ਭਾਲਦੀ ਹੈ, ਭੇਡ ਦਰਖਤ ਦੀ ਭਾਲਦੀ, ਭੇਡ ਚੂਣ ਭਾਲਦੀ, ਛੋਟਾ ਕੱਪੜਾ ਨਹੀਂ ਹੁੰਦਾ ਜਿਹੜਾ
ਆਪਣੇ ਚਾਰ ਸਾਲ ਹੋ ਗਏ ਬੱਕਰੇ ਵੀ ਹੈਗੇ ਆਪਣੇ, ਪਰ ਆਪਾਂ ਕਦੇ ਕਿਸੇ ਮੰਡੀ ਦੇ ਵਿੱਚ ਨਹੀਂ, ਠੀਕ ਹੈ
ਠੀਕ ਹੈ।
ਖਾਲਾਂ ਤੇ ਵੱਟਾਂ ਤੇ, ਜੇ ਮੰਨ ਲਓ ਸੜਕਾਂ ਤੇ ਹੋ ਗਿਆ, ਜਿਵੇਂ ਟਿੱਬਿਆਂ ਤੇ ਹੋ ਗਿਆ, ਇਹ ਚੀਜ਼ਾਂ ਤੇ ਇਹ ਵਧੀਆ ਰਹਿੰਦੀ।
ਨਾ। ਵੇਖੋ, ਜਿਹੜੀ ਗੱਲ ਮੈਂ ਤੁਹਾਨੂੰ ਸਿੱਧਾ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ, ਜਿਹੜਾ ਇਹਦਾ ਲੇਲਾ ਉਹ ਤੋਂ ਦੇਖੋ ਵੇਚ,
ਠੀਕ ਹੈ, ਠੀਕ ਹੈ।
ਬੱਕਰੀ ਨਾਲੋਂ ਜੇ ਖਰਚਾ ਆਪਾਂ ਦੇਖੀਏ ਤਾਂ ਪੰਜਾਹ।
ਠੀਕ ਹੈ, ਜਿਹੜੀ ਇਹਦੀ ਫੀਮੇਲ ਆ ਲੈ ਲਈਏ ਵੀ ਉਹ ਬਰੀਡ 'ਚ ਜਾਂਦੀ।
ਠੀਕ ਹੈ।
ਉਹਦੇ ਵਿੱਚ ਕੀ ਕਾਰਨ ਆ, ਜਿਹੜਾ ਲੇਲਾ ਹੈਗਾ ਅਸੀਂ ਪੰਜ ਕੁ ਮਹੀਨਿਆਂ ਦਾ ਵੇਚਦੇ ਹਾਂ ਬਾਈ, ਛੇ ਤੋਂ ਸੱਤ ਹਜ਼ਾਰ ਦਾ ਵਧੀਆ ਸੇਲ ਹੋ ਜਾਂਦਾ ਹੈਗਾ।
ਠੀਕ ਹੈ। ਠੀਕ ਹੈ।
ਗਰੋਥ ਬੱਕਰੀ ਦੇ ਬੱਚੇ ਨਾਲੋਂ ਇਹਦੀ ਜ਼ਿਆਦਾ।
ਜ਼ਿਆਦਾ ਛੇਤੀ ਤਿਆਰ ਹੁੰਦਾ।
ਹਾਂ, ਇਹ ਜ਼ਿਆਦਾਤਰ ਇਹ ਹੁੰਦਾ ਗਾ ਵੀ ਮੰਨ ਲਓ ਇਹ ਬਾਡੀ weight ਦੇ ਹਿਸਾਬ ਨਾਲ ਹੀ ਵਿਕਦਾ, ਪਰ ਅਸੀਂ ਕੀ ਕਰਦੇ ਹੁੰਦੇ ਆ ਬਾਈ, ਉਹਦੇ ਵਿੱਚ ਸੱਤ ਮਹੀਨਿਆਂ ਦਾ ਵੀ ਆ ਜਾਂਦਾ, ਉਹ 'ਚ ਅੱਠ ਦਾ ਵੀ ਆ ਜਾਂਦਾ, ਉਹ 'ਚ ਛੇ ਦਾ ਵੀ ਆ ਜਾਂਦਾ, ਯਾਨੀ ਕਿ ਦੜੇ ਦੇ ਰੇਟ ਤੇ ਵੇਚ ਦਿਆਂਗੇ ਛੇ ਸੱਤ ਸੱਤ ਹਜ਼ਾਰ ਰੁਪਏ ਦੇ ਹਿਸਾਬ ਨੂੰ, ਇਕੱਠੀ ਇਕੱਠੀ ਚੁਕਾਉਣੇ ਹੈਗੇ।
ਹੂੰ। ਠੀਕ ਹੈ। ਠੀਕ ਹੈ।
ਹਾਂਜੀ,
ਪੰਜਾਬ 'ਚ ਭੇਡ ਦਾ ਮੰਡੀਕਰਨ ਕਿਵੇਂ?
ਬਹੁਤ ਵਧੀਆ ਬਾਈ। ਮੰਡੀਕਰਨ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੰਡੀਕਰਨ ਤਾਂ ਤੁਹਾਡੇ ਘਰੇ ਆ ਭੇਡ ਦਾ।
ਠੀਕ ਹੈ।
ਅੱਜ ਮੈਨੂੰ ਦੱਸੋ ਕਿਹਦੇ ਕੋਲ ਦੋ ਸੌ ਲੇਲਾ ਗਾ, ਮੈਂ ਹੁਣ ਚੁਕਾ ਦਿੰਦਾ।
ਠੀਕ ਹੈ।
ਵੀ ਭੇਡ ਦਾ ਲੇਲਾ ਹੋਵੇ, ਝੜਕਈ ਲੈ ਕੇ ਜਾਊਗਾ, ਠੀਕ ਹੈ ਨਾ, ਮੈਂ ਹੁਣ ਭੇਜ ਦਿੰਦਾ। ਕਿੰਨ ਬਾਈ ਮਿਲੂ ਕਿੱਥੋਂ, ਹੈ ਨਹੀਂ ਕਿਸੇ ਕੋਲ ਨਹੀਂ।
ਮਿਲ ਹੀ ਨਹੀਂ ਰਹੀਆਂ, ਮਤਲਬ ਕਹਿ ਸਕਦੇ ਹੈ ਨਹੀਂ।
ਅੱਜ ਦੀ ਗੱਲ ਮੇਰੀ ਤੁਸੀਂ ਪੱਲੇ ਬੰਨ ਲਓ, ਜਿਹੜੇ ਵੀਰ ਪਹਿਲਾਂ ਆਈਡੀ ਵੀਰ ਦਾ ਕੰਮ ਕਰਦੇ ਆ, ਰੱਖਣਗੇ ਭੇਡਾਂ ਉਹ ਵੀ ਨਾਲ। ਮੈਂ ਇਹ ਨਹੀਂ ਕਹਿੰਦਾ ਵੀ ਬੱਕਰੀ ਮਾੜੀ ਹੈ, ਪਰ ਭੇਡਾਂ ਵੀ ਰੱਖਣਗੇ, ਕਿਉਂਕਿ ਕਾਰਨ ਕੀ ਹੋ ਗਿਆ, ਪਛੜ ਕਿਉਂ ਗਈ?
ਪਰ ਬਾਈ ਜਿਹੜੇ ਹੂੰ।
ਜਦੋਂ ਜ਼ਿਆਦਾ ਪ੍ਰਮੋਟ ਹੋ ਗਈ ਬੱਕਰੀ, ਭੇਡ ਡਿੱਗ ਪਈ ਥੱਲੇ।
ਠੀਕ ਹੈ।
ਜਿਹੜੇ ਨੌਜਵਾਨ ਮੁੰਡੇ ਮੰਨ ਲਓ ਆਈਡੀ ਵੀਰਾਂ ਦੇ ਲਾ ਲਓ ਜਾਂ ਹੋਰਾਂ ਦੇ ਲਾ ਲਓ, ਉਹ ਕੰਮ ਕਰਦੇ ਸੀਗੇ, ਉਹ ਇਹ ਇਹਦੀ ਇੱਕ ਸ਼ਰਮ ਮਹਿਸੂਸ ਕਰਦੇ ਸੀ ਵੀ ਯਾਰ ਮੈਂ ਭੇਡਾਂ ਲਈ ਫਿਰਦਾ, ਹੋਰ ਸਾਰਿਆਂ ਕੋਲੇ ਬੱਕਰੀ।
ਮਹਿਸੂਸ ਕਰਦੇ। ਹੂੰ। ਹੂੰ।
ਜਿਹੜੇ ਪੁਰਾਣੇ ਆਈਡੀ ਆ, ਜੇ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਨਾ, ਉਹ ਤੁਹਾਨੂੰ ਦੱਸਣਗੇ ਭੇਡਾਂ ਵੀ ਸਾਡੀਆਂ ਭੇਡਾਂ ਰੱਖੀਆਂ ਹੋਈਆਂ ਤੇ ਅਸੀਂ ਕਿੰਨੇ ਕੁ ਸੌਖੇ ਸੀ।
ਹੂੰ। ਮੈਂ ਉਹੀ ਗੱਲ ਕਰਨ ਲੱਗਿਆ, ਜਿਹੜੇ ਅੱਜ ਦੇ ਨੌਜਵਾਨ ਆ ਉਹ ਕਹਿਣਗੇ ਯਾਰ ਸਾਨੂੰ ਤਾਂ ਰਿਸ਼ਤਾ ਨਹੀਂ ਹੋਣਾ ਯਾਰ, ਭੇਡਾਂ ਵਾਲੇ ਕਿਆ ਕਰਨਗੇ ਪਿੰਡ 'ਚ, ਮੁਸ਼ਕ ਆਉਂਦਾ ਇਹਨਾਂ ਚੀਜ਼ਾਂ 'ਚੋਂ। ਇਹ ਚੀਜ਼ਾਂ ਬਾਰੇ ਵੀ ਆਪਾਂ ਨੂੰ।
ਵੀਰੇ ਦੇਖੋ, ਤੁਹਾਡੀ ਗੱਲ ਮੈਂ ਵਿਚਾਲੇ ਕੱਟਣ ਲੱਗਿਆ।
ਹੂੰ। ਹੂੰ।
ਜਦੋਂ ਇਦੋਂ ਅੱਜ ਤੋਂ ਦਸ ਸਾਲ ਬੱਕਰੀਆਂ ਵਾਲੇ ਪਹਿਲਾਂ ਕਹਿੰਦੇ ਸਾਨੂੰ ਰਿਸ਼ਤਾ ਨਹੀਂ ਹੁੰਦਾ, ਤੇ ਹੁਣ ਬੱਕਰੀਆਂ ਨੂੰ ਰਿਸ਼ਤਾ ਹੋਣ ਲੱਗਾ, ਫਿਰ ਭੇਡਾਂ ਨੂੰ ਕਹਿਣਾ ਹੋ ਅਸਾਂ ਪੀਪੇ 'ਚ ਦਾਣੇ ਨਾ ਹੋਣ, ਕੱਲਾ ਇਹ ਦੇਖ ਲਓ ਵੀ ਆਪਾਂ ਕੰਮ ਨਹੀਂ ਕਰਨਾ, ਕੋਈ ਰਿਸ਼ਤਾ ਨਹੀਂ ਹੋਣਾ।
ਹਾਂ। ਹੂੰ। ਹੂੰ।
ਜੇ ਬਾਈ ਕੰਮ ਕਰੋਗੇ, ਠੀਕ ਹੈ ਨਾ, ਦੇਖੋ ਮਾੜਾ ਕੰਮ ਕਿਹੜਾ?
ਹੂੰ।
ਚੋਰੀ, ਠੱਗੀ ਤੇ ਨਸ਼ਾ ਵੇਚਣਾ, ਠੀਕ ਹੈ ਨਾ।
ਹੂੰ। ਨਸ਼ਾ।
ਆਪਦਾ ਕੰਮ ਆ ਜਦੋਂ ਮਰਜ਼ੀ ਕਰੋ, ਠੀਕ ਹੈ ਨਾ।
ਹੂੰ।
ਇਹ ਕਿਵੇਂ ਹੋ ਸਕਦਾ ਤੁਹਾਨੂੰ ਰਿਸ਼ਤਾ? ਚੰਗਾ ਕੰਮ ਕਰੋਗੇ ਤਾਂ ਰਿਸ਼ਤਾ ਹੋਊਗੀ, ਜੇ ਮਾੜਾ ਅਸਾ ਮੰਨ ਲਓ ਭੇਡ ਤਾਂ ਤੁਹਾਨੂੰ ਫੀਲ ਹੁੰਦਾ ਵੀ ਅਸੀਂ ਭੇਡਾਂ ਰੱਖ ਲਈਆਂ, ਨਸ਼ਾ ਵੇਚਣਾ ਜਾਂ ਕੋਈ ਚੋਰੀ ਠੱਗੀ, ਉਹ ਚੰਗੀ ਗੱਲ ਹੈ?
ਹੂੰ। ਹੂੰ। ਹੂੰ।
ਉਹਦੇ ਨਾਲ ਤਾਂ ਚੰਗਾ ਹੈਗਾ ਨਾ ਜੇ ਆਪਦਾ ਕੰਮ ਕਰੋਗੇ।
ਸਹੀ। ਹਾਂ।
ਬਾਈ ਆਪਦੇ ਕੰਮ ਵਰਗੀ ਕੋਈ ਰੀਸ ਨਹੀਂ, ਠੀਕ ਹੈ ਨਾ। ਮੈਂ ਤਾਂ ਇਹ ਗੱਲ ਕਹਿਣਾ ਵੀ ਇਮਾਨਦਾਰੀ ਨਾਲ ਕੰਮ ਕਰੋ, ਜਿਹੜਾ ਮਰਜ਼ੀ ਕਰੋ, ਠੀਕ ਹੈ ਨਾ।
ਹੂੰ।
ਤੁਹਾਡੇ ਪਰਮਾਤਮਾ ਵੀ ਸਾਰਾ ਕੁਝ ਦਊ, ਤੁਹਾਡੇ ਰਿਸ਼ਤੇਦਾਰ ਰਿਸ਼ਤੇ ਨਾਤੇ ਵੀ ਸਾਰੇ ਜੁੜਨਗੇ। ਹੁਣ ਜੇ ਆਪਾਂ ਦਸ ਸਾਲ ਪਿੱਛੇ ਨੂੰ ਚੱਲਦੇ ਹਾਂ ਤੇ ਉਦੋਂ ਬੱਕਰੀਆਂ ਵਾਲੇ ਵੀ ਨਹੀਂ ਕਰਦਾ ਸੀ ਰਿਸ਼ਤਾ, ਤੁਹਾਡੇ ਸਾਹਮਣੇ ਹੀ ਹੈ।
ਹੂੰ। ਹੂੰ। ਹਾਂ।
ਤੇ ਅੱਜ ਕੌਣ ਪੁੱਛਦਾ ਗਾ?
ਅੱਜ ਫੋਰਚੂਨਰਾਂ 'ਚ ਬੱਕਰੀਆਂ।
ਅੱਜ ਤਾਂ ਜੇ ਅਗਲੇ ਅਗਲਾ ਕਹਿੰਦਾ ਵੀ ਉਹਨਾਂ ਦੇ ਬੱਕਰੇ ਰੱਖਿਆ ਤਾਂ ਮਾਣ ਮਹਿਸੂਸ ਕਰਦਾ ਅਗਲਾ।
ਹੂੰ।
ਲਾ ਲਓ ਸਾਹਿਬ, ਇਹ ਚੀਜ਼ ਆ, ਜਦੋਂ ਕੋਈ ਵੀ ਚੀਜ਼ ਮੰਨ ਲਓ ਪ੍ਰਮੋਟ ਹੁੰਦੀ ਆ, ਘਰਾਂ 'ਚ ਰੱਖਣ ਲੱਗਦੇ ਲੋਕ, ਉਹ ਚੀਜ਼ਾਂ ਫਿਰ ਪਿੱਛੇ ਢੱਕੇ ਜਾਂਦੀਆਂ, ਠੀਕ ਹੈ ਨਾ।
ਠੀਕ ਹੈ।
ਇਹੀ ਕੰਮ ਭੇਡ ਦਾ ਹੋਣਾ ਗਾ, ਜਿਹੜੇ ਫਾਰਮ ਪੈਣੇ ਹੈਗੇ ਉਦੋਂ ਤੁਹਾਨੂੰ ਪਤਾ ਲੱਗਣਾ ਵੀ ਭੇਡ ਦੇ ਵਿੱਚ ਕੀ ਮੁਨਾਫਾ।
ਠੀਕ ਹੈ।
ਹਾਂਜੀ,
ਇੱਕ ਪਾਸੇ ਤਾਂ ਇੱਕ ਬੰਦਾ ਭੇਡ ਪਾ ਰਿਹਾ ਜੀ, ਮੰਨ ਕੇ ਚਲੋ ਦਸ ਭੇਡਾਂ ਉਹਦੇ ਕੋਲੇ, ਇੱਕ ਪਾਸੇ ਦਸ ਬੱਕਰੀਆਂ ਪਾ ਰਿਹਾ, ਦੋਵਾਂ ਚੋਂ ਬੈਨੀਫਿਟ ਕਿਹਦੇ 'ਚ ਜ਼ਿਆਦਾ?
ਦੇਖੋ ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵੀ ਅਸੀਂ ਬੱਕਰੀ ਪਾਲਣ ਨੂੰ ਪ੍ਰਮੋਟ ਕੀਤਾ, ਭੇਡ ਨੂੰ ਵੀ ਕਰੀ ਜਾਂਦੇ ਹਾਂ।
ਹੂੰ।
ਨਫਾ ਦੋਨਾਂ ਦੇ ਵਿੱਚ ਹੈਗਾ, ਪਰ ਕਾਰਨ ਕਿ ਬਿਮਾਰੀ ਦਾ ਫਰਕ ਰਹਿੰਦਾ ਥੋੜਾ।
ਠੀਕ ਹੈ।
ਜਿਵੇਂ ਸਿਆਲ ਆ ਗਿਆ, ਉਦੋਂ ਭੇਡ ਬਹੁਤ ਘੱਟ ਬਿਮਾਰ।
ਹੂੰ ਹੂੰ
ਜੇ ਮੰਨ ਲਓ ਜਿਹੜੇ ਬੰਦੇ ਨੂੰ ਮੈਂ ਇਹ ਕਹਿਣਾ ਹੁੰਦਾ, ਇਹ ਬੱਕਰੀ ਪਾਲਣ ਉਹ ਬੰਦਾ ਕਰੋ ਜਿਹਨੂੰ ਪੂਰਾ ਗਿਆਨ ਆ ਬੱਕਰੀ,
ਹੂੰ
ਜਿਹਨੂੰ ਪੂਰਾ ਪ੍ਰੈਕਟੀਕਲ ਨਹੀਂ, ਉਹ ਬੱਕਰੀ ਪਾਲਣ ਨਾ ਕਰੋ, ਉਹ ਫੇਲ ਹੋ ਜਾਂਦਾ। ਜਿਹੜੀ ਭੇਡ ਪਾਲਣ ਹੈਗਾ, ਭੇਡ ਪਾਲਣ ਦੇ ਵਿੱਚ ਪੰਜਾਹ ਪਰਸੈਂਟ ਵੀ ਟ੍ਰੇਨ ਬੰਦਾ ਉਹ ਵੀ ਕੰਮ ਕਰਦਾ।
ਠੀਕ ਹੈ।
ਮੈਂ ਤੁਹਾਨੂੰ ਦਿਖਾ ਦੂੰਗਾ ਜਿਹੜੇ ਫਾਰਮ ਅਸੀਂ ਕਰਾਏ ਹੋਏ ਹੈਗੇ, ਯਾਨੀ ਕਿ ਮੁੰਡਿਆਂ ਦੇ ਦਸ ਦਸ ਵੀਹ ਵੀਹ ਭੇਡਾਂ ਰਖਾਈਆਂ ਹੋਈਆਂ।
ਹੂੰ
ਤੁਹਾਡੀ ਮੈਂ ਵੀਡੀਓ ਬਣਾ ਦੂੰਗਾ, ਤੁਹਾਡੇ ਨਾਲ ਜਾ ਕੇ ਤੁਹਾਨੂੰ ਆਪ ਹੀ ਦੱਸ ਦੇਣਗੇ ਵੀ ਅਸੀਂ ਕੀ
ਠੀਕ ਹੈ।
ਵੀ ਸਾਨੂੰ ਕਿਹੜਾ ਕੰਮ ਚੰਗਾ ਲੱਗਿਆ। ਭੇਡ ਦੇ ਵਿੱਚ ਬਿਮਾਰੀ ਬਹੁਤ ਘੱਟ ਆਉਂਦੀ, ਮੋਰਟੈਲਿਟੀ ਜਮੀ ਨਹੀਂ।
ਹੂੰ ਹੂੰ
ਜੇ ਮੰਨ ਲਓ ਹੁਣ ਸਿਆਲ ਆ ਗਿਆ, ਠੀਕ ਆ, ਬੱਕਰੀ ਦੇ ਮੰਨ ਲਓ ਬੱਕਰੀ ਸੂੰਦੀ ਆ ਤਾਂ ਆਪਾਂ ਵੀ ਕਹਿੰਦੇ ਬੱਚਾ ਬਾਹਲਾ ਲਪੇਟ ਲਪੇਟ ਰੱਖਣਾ ਪੈਂਦਾ, ਇਹਦਾ ਕੋਈ ਚੱਕਰ ਕੱਲੀ ਸਵਾਉਣੀ ਹੈਗੀ, ਉਹ ਵੀ ਜੇ ਕੋਈ ਦਿੱਕਤ ਆ ਨਹੀਂ, ਭੇਡ ਆਪਦੀ ਆਪ ਸੂੰਦੀ ਹੈਗੀ ਤੇ ਕੋਈ ਬੱਚੇ ਨੂੰ ਇਹੀ ਦਿੱਕਤ।
ਹੂੰ ਠੀਕ ਹੈ। ਠੀਕ ਹੈ।
ਇਹਦੀ ਮੋਰਟੈਲਿਟੀ ਘੱਟ ਹੋਣ ਕਾਰਨ ਹੀ ਇਹਦੇ ਪੈਦਾਵਾਰ ਜ਼ਿਆਦਾ ਹੈਗੀ, ਇਹ 'ਚ ਮੁਨਾਫਾ ਜ਼ਿਆਦਾ।
ਜਿਵੇਂ ਹੁਣ ਆਪਾਂ ਬੱਕਰੀਆਂ ਘਰੇ ਰੱਖ ਲਈਆਂ, ਘਰੇ ਰੱਖ ਕੇ ਆਪਾਂ ਉਹਨਾਂ ਨੂੰ ਫੀਡ ਦੇਈ ਜਾਂਦੇ ਹਾਂ, ਕੀ ਆਪਾਂ ਭੇਡਾਂ ਵੀ ਘਰੇ ਰੱਖ ਕੇ ਬਾਹਰ ਨਾ ਛੱਡੀਏ ਤਾਂ ਵੀ ਪਲ ਜਾਣਗੀਆਂ?
ਬਾਈ ਦੇਖੋ, ਜਦੋਂ ਆਪਾਂ ਖਾਣਾ ਦਾਣਾ ਪੂਰਾ ਮੇਨਟੇਨ ਕਰਤਾ, ਉਹਨੂੰ ਜਿੱਥੇ ਮਰਜ਼ੀ ਰੱਖੋ।
ਹੂੰ ਠੀਕ ਹੈ।
ਉਹਦੇ ਵਿੱਚ ਬਾਹਰਲੀ ਚਰਾਈ ਦਾ ਵੀ ਤੁਹਾਨੂੰ ਦੱਸ ਦੇਣਾ ਵੀ ਕੀ ਕਾਰਨ ਆ। ਬਾਹਰਲੀ ਚਰਾਈ ਦੇ ਵਿੱਚ ਬੰਦੇ ਨੂੰ ਸਸਤਾ ਪੈਂਦਾ।
ਹੂੰ
ਜੇ ਮੰਨ ਲਓ ਸਵੇਰੇ ਤੁਸੀਂ ਨੀਰਾ ਚਾਰਾ ਪਾਇਆ, ਦਿਨੇ ਤੁਹਾਡੀਆਂ ਬਾਹਰੋਂ ਚਰਾਈਆਂ, ਉਹ ਜਿਹੜਾ ਸ਼ਾਮ ਦਾ ਗਾ ਤੁਹਾਡਾ, ਉਹ ਜਾਣੀ ਕਿ ਬਾਹਰੋਂ ਚਰ ਕੇ ਆ ਗਈਆਂ।
ਹੂੰ
ਇੱਕ ਜਿਹੜੇ ਮੰਨ ਲਓ ਉਹਨਾਂ ਨੂੰ ਤੱਤਾਂ ਦੀ ਘਾਟ ਰਹਿੰਦੀ ਹੈ, ਜਿਵੇਂ ਘਰੇ ਆਪਾਂ ਤੋਂ ਉਹਨੇ ਹਰਾ ਚਾਰਾ ਪੂਰਾ ਨਹੀਂ ਹੁੰਦਾ, ਉਹ ਬਾਹਰੋਂ ਖਾ ਕੇ ਆ ਜਾਂਦੇ।
ਹੂੰ ਹੂੰ
ਇਹ ਚੀਜ਼ ਜਿਹੜੀ ਬਾਹਰਲੀ ਹੈਗੀ ਜੋ ਰਨਿੰਗ ਕਰਦੀ ਆ, ਤੇ ਕਦੇ ਮੰਨ ਲਓ ਅੱਕ ਖਾ ਲਿਆ, ਕਦੇ ਨਿੰਮ ਖਾ ਲਈ, ਕਦੇ ਡੇਕ ਖਾ ਲਈ, ਕਦੇ ਬੇਰੀ ਖਾ ਲਈ, ਕਦੇ ਖੱਬਲ ਖਾ, ਉਹਦੇ ਨਾਲ ਵਿਟਾਮਿਨਾਂ ਦੀ ਘਾਟ ਨਹੀਂ ਹੁੰਦੀ।
ਠੀਕ ਠੀਕ
ਇਹ ਚੀਜ਼ ਹੈਗੀ, ਉਹਦਾ ਸਰੀਰ ਉੱਥੇ ਬਣਿਆ ਰਹਿੰਦਾ। ਕਿਉਂਕਿ ਘਰੇ ਆਪਾਂ ਕੀ ਕਰਦੇ ਹਾਂ, ਨੀਰਾ ਚਾਰਾ ਪਾਵਾਂਗੇ, ਫੀਡ ਪਾਵਾਂਗੇ, ਹਰਾ ਪਾਵਾਂਗੇ, ਉੱਥੇ ਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ, ਵਿਟਾਮਿਨ ਪੂਰੇ ਹੁੰਦੇ ਬਾਹਰਲੀ। ਇਹੀ ਹੈ। ਤੇ ਦੂਜੇ ਨੰਬਰ ਤੇ ਕੀ ਆ, ਖਰਚਾ ਬਹੁਤ ਘੱਟ ਹੈ।
ਠੀਕ।
ਭੇਡ ਦਾ ਤਾਂ ਖਾਸ ਕਰਕੇ ਜਿਹੜੇ ਬੰਦੇ ਵੀ ਰੱਖਦੇ ਆ ਬਾਹਰਲੀ ਚਰਾਈ ਤੇ ਰੱਖਦੇ ਆ, ਸੌ ਸੌ ਭੇਡ ਆਮ ਦੋ ਦੋ ਸੌ ਰੱਖੇ ਰੱਖੇ ਬੈਠਾ ਲੋਕ, ਉਹਨਾਂ ਨਾਲ ਜਾ ਕੇ ਜੇ ਤੁਸੀਂ ਗੱਲਬਾਤ ਕਰੋਗੇ ਤੁਹਾਨੂੰ ਆਪੇ ਦੱਸਣਗੇ।
ਹੂੰ
ਹੁਣ ਇੱਥੇ ਗੱਲ ਇੱਕ ਇਹ ਵੀ ਆਉਂਦੀ ਹੈ, ਤੁਸੀਂ ਕਦੇ ਪੁਰਾਣੇ ਪਿਛੋਕੜ ਕਨੀ ਝਾਤ ਮਾਰੋਗੇ ਤਾਂ ਆਮ ਤੁਹਾਡੇ ਪਿੰਡਾਂ 'ਚ ਗੱਲਬਾਤ ਹੁੰਦੀ ਰਹਿੰਦੀ ਹੈਗੀ ਵੀ ਯਾਰ ਫਲਾਨਿਆਂ ਕੋਲੇ ਭੇਡਾਂ ਸੀਗੀਆਂ
ਹੂੰ ਠੀਕ ਹੈ।
ਤੇ ਅੱਜ ਉਹ ਬੰਦੇ ਬੰਦਾ ਸਟੈਂਡ ਆ, ਲੋਕਾਂ ਨੇ ਦਸ ਦਸ ਪੰਦਰਾਂ ਪੰਦਰਾਂ ਕਿੱਲੇ ਖਰੀਦੇ ਹੋਏ ਪੁਰਾਣੇ ਸਮੇਂ ਦੇ ਵਿੱਚ ਭੇਡਾਂ ਨੂੰ।
ਹੂੰ ਹੂੰ
ਕਿਉਂਕਿ ਉਹ ਖਰੀਦਣ ਦਾ ਕੀ ਹੈ, ਹਰ ਇੱਕ ਬੰਦਾ ਇਹ ਪੁੱਛਦਾ ਮੈਨੂੰ ਵੀ ਉਹਨਾਂ ਨੇ ਕਿਵੇਂ ਖਰੀਦ ਲਏ। ਇਹਦੇ ਵਿੱਚ ਨਫਾ ਪਤਾ ਬਈ ਕਿਵੇਂ ਆ, ਇਹਦੇ ਵਿੱਚ ਸੱਤ ਮਹੀਨਿਆਂ ਲੈ ਲਾ ਵੀ ਤੇ ਦਸ ਮਹੀਨਿਆਂ ਲੈ ਲਾ ਵੀ, ਨੌ ਮਹੀਨਿਆਂ ਲੈ ਲਾ, ਇਕੱਠਾ ਵੇਚ ਕੇ ਅਗਲਾ ਵੀਹ ਵੀਹ ਤੀਹ ਤੀਹ ਲੈ ਲੇ ਵੇਚਦਾ।
ਹੂੰ ਠੀਕ ਹੈ।
ਸੱਤ ਹਜ਼ਾਰ ਨੂੰ ਲਾ ਲਓ, ਪੰਜ ਨੂੰ ਲਾ ਲਓ, ਪੈਸੇ ਇਕੱਠੇ ਆਉਂਦੇ।
ਠੀਕ ਹੈ।
ਬੱਕਰੀ ਦਾ ਬੱਚਾ ਦੋ ਦੋ ਕਰਕੇ ਵੇਚਦਾ।
ਠੀਕ ਹੈ। ਇਹ ਭੇਡ ਤੇ ਬੱਕਰੀ ਦੇ ਸੂਣ ਦਾ ਟਾਈਮ ਇੱਕ ਹੀ ਹੈ?
ਸੂਣ ਦਾ ਟਾਈਮ ਵੀ ਇੱਕ, ਯਾਨੀ ਕਿ ਕ੍ਰਾਸ ਥੋੜਾ ਜਿਹਾ ਪਹਿਲਾਂ ਹੁੰਦਾ ਬਾਈ, ਪੱਚੀ ਤੋਂ ਲੈ ਕੇ ਅਠਾਈ ਦਿਨਾਂ ਬਾਅਦ ਕ੍ਰਾਸ ਹੋ ਜਾਂਦੇ ਸੂ ਕੇ।
ਠੀਕ ਹੈ।
ਠੀਕ ਹੈ ਨਾ,
ਘੋੜੀ ਵਾਲਾ ਹਿਸਾਬ ਵੀ ਇੱਕ ਬਾਹਰ ਪਾਲੀ ਜਾਂਦੀ ਹੈ, ਇੱਕ ਅੰਦਰ।
ਹਾਂ, ਇਹ ਤਾਂ ਆਮ ਕਹਾਵਤ ਹੈ, ਭੇਡ ਕਹਿੰਦੇ ਹੁੰਦੇ ਚਾਰ ਬੱਚੇ ਪਾਲਦੇ, ਦੋ ਅੰਦਰ ਦੋ ਬਾਹਰ। ਜਿਹੜੀ ਕਾਇਲੀ ਭੇਡ ਆ ਉਹ ਦੋ ਬੱਚੇ ਦਿੰਦੀ ਆ।
ਠੀਕ ਹੈ।
ਯਾਨੀ ਕਿ ਮੰਨ ਲਓ ਅਠਾਈ ਕੁ ਦਿਨਾਂ ਦਾ ਬੱਚਾ ਕਿੰਨਾ ਕੁ ਹੁੰਦਾ, ਅਠਾਈ ਦਿਨਾਂ ਬਾਅਦ ਕ੍ਰਾਸ ਹੋਇਆ, ਦੋ ਅੰਦਰ ਹੋ ਗਏ, ਦੋ ਬਾਹਰ ਹੋ ਗਏ।
ਹੂੰ ਹੂੰ
ਠੀਕ ਹੈ ਨਾ, ਤਾਂ ਕਰਕੇ ਇਹਦਾ ਵਧੰਤ ਵੀ ਬਹੁਤ ਆ, ਭੇਡ ਦਾ ਵਧੰਤ ਬਹੁਤ ਜ਼ਿਆਦਾ ਹੈਗਾ।
ਠੀਕ ਹੈ। ਹੂੰ
ਤੇ ਇਹਦੇ ਵਿੱਚ ਸਿਸਟਮ ਇਹ ਆ ਬਾਈ ਜੀ, ਹੁਣ ਜੇ ਮੰਨ ਲਓ ਇਹਦੀ ਸਵਾ ਕੁ ਸਾਲ ਦੀ ਲੀਲੀ ਵਧੀਆ ਕ੍ਰਾਸ ਹੋ ਜਾਂਦੀ, ਜੇ ਉਹ ਆਪਾਂ ਰੋਕੀ ਰੱਖੀਏ ਤਾਂ ਗਾ, ਨਹੀਂ ਤਾਂ ਨੌ ਤੋਂ ਦਸ ਮਹੀਨੇ ਦੀ ਵੀ ਲੀਲੀ ਕ੍ਰਾਸ ਹੋ ਜਾਂਦੀ।
ਠੀਕ। ਹੂੰ
ਲਾ ਲਓ ਸਾਹਿਬ ਤੁਸੀਂ, ਇਹ ਡੇਢ ਸਾਲ ਦੇ ਵਿੱਚ ਵਿੱਚ ਸੂ ਪੈਂਦੀ ਹੈਗੀ ਨੌ ਦਸ ਮਹੀਨੇ ਨੌ ਕੁ ਦੀ।
ਠੀਕ ਹੈ। ਠੀਕ ਹੈ।
ਇਹ ਚੀਜ਼ ਹੈਗੀ ਵੀ ਇਹਦੇ ਵਿੱਚ ਜਾਣੀ ਕਿ ਜੇ ਆਪਾਂ ਦੇਖੀਏ ਪੈਦਾਵਾਰ ਬਹੁਤ ਹੈਗੀ, ਪਰ ਕਾਰਨ ਕੀ ਆ, ਇਹ ਹਜੇ ਉੱਭਰ ਕੇ ਧੰਦਾ ਮੂਹਰੇ ਨਹੀਂ ਆਇਆ। ਜਿਵੇਂ ਜਿਵੇਂ ਵੀਡੀਓ ਬਣਨਗੀਆਂ ਲੋਕਾਂ ਨੂੰ ਪਤਾ ਲੱਗੂਗਾ, ਦੱਸਿਆ ਜਾਊਗਾ।
ਇਹਦੇ ਬਾਰੇ ਦੱਸਿਆ ਨਹੀਂ ਗਿਆ ਵੀਡੀਓ 'ਚ।
ਜਿਵੇਂ ਹੁਣ ਮੰਨ ਲਓ ਕਿਸੇ ਨੇ ਫਾਰਮ ਕਰਨਾ ਗਾ, ਅਸੀਂ ਇਹ ਗੱਲ ਕਹਿਣਾ ਵੀਹ ਭੇਡਾਂ ਪਾਲੋ, ਵੀਹ ਬੱਕਰੀਆਂ ਪਾਲੋ, ਤੁਹਾਨੂੰ ਪਤਾ ਲੱਗ ਜਾਊ ਜਿਹੜੀ ਚੀਜ਼ 'ਚ ਨਫਾ ਉਹਨੂੰ ਰੱਖ ਲਓ।
ਹੂੰ ਠੀਕ ਹੈ।
ਠੀਕ ਹੈ ਨਾ, ਮੈਂ ਇਹ ਨਹੀਂ ਕਹਿੰਦਾ ਵੀ ਬੱਕਰੀ ਮਾੜੀ ਆ, ਪਰ ਕੀ ਆ, ਹਰ ਇੱਕ ਚੀਜ਼ ਦੀ ਆਪਣੋ ਆਪਣੀ ਜਗ੍ਹਾ, ਹਰ ਇੱਕ ਚੀਜ਼ ਦੀ ਆਪਣੋ ਆਪਣੀ ਪੈਦਾਵਾਰ ਹੈ।
ਹੂੰ ਠੀਕ ਹੈ।
ਠੀਕ ਹੈ ਨਾ, ਬੱਕਰੀ ਦੀ ਅੱਡ ਪੈਦਾਵਾਰ ਆ, ਭੇਡ ਦੀ ਅੱਡ ਪੈਦਾਵਾਰ ਆ, ਇਹ ਚੀਜ਼ ਆ। ਜੇ ਅੱਜ ਦੇ ਦੌਰ 'ਚ ਦੇਖੀਏ ਭੇਡ ਉਹੇ ਜੀ ਮੰਨ ਲਓ ਕੀ ਆ, ਜੇ ਛੇ ਹਜ਼ਾਰ ਦਾ ਬੱਚਾ ਵੇਚਿਆ, ਬਾਰਾਂ ਹਜ਼ਾਰ ਦੇ ਦੋ ਬੱਚੇ ਹੋ ਗਏ, ਬਾਰਾਂ ਤੇਰਾਂ ਹਜ਼ਾਰ ਦੀ ਭੇਡ ਆ ਜਾਂਦੀ।
ਹੂੰ ਸਹੀ ਹੈ।
ਜੇ ਕਜਲੀ ਭੇਡ ਲਾਉਂਗੇ ਬਾਰਾਂ ਤੋਂ ਤੇਰਾਂ ਹਜ਼ਾਰ ਦਾ ਮੁੱਲ ਅੱਜ ਕੱਲ੍ਹ, ਤੇ ਬਾਰਾਂ ਤੇਰਾਂ ਹਜ਼ਾਰ ਦੀ ਭੇਡ ਆ ਜਾਂਦੀ, ਇੱਕ ਸੂਏ 'ਚ ਫਰੀ ਹੋ ਜਾਂਦੀ।
ਹੂੰ ਠੀਕ ਹੈ।
ਤੇ ਪਾਉਣਾ ਕੀ ਉਹਦੇ ਬੱਚੇ ਨੂੰ, ਕੁਛ ਵੀ ਨਹੀਂ ਪਾਉਂਦੇ ਆਪਾਂ, ਦੁੱਧ ਚੋਂਦਾ ਆਪਦੀ ਮਾਂ ਦਾ।
ਡਾਕਟਰ ਸਾਹਿਬ, ਤੁਹਾਨੂੰ ਕਿੰਨਾ ਚਿਰ ਹੋ ਗਿਆ ਭੇਡਾਂ ਨੂੰ?
ਮੈਨੂੰ ਚਾਰ ਸਾਲ ਹੋ ਗਏ ਭੇਡਾਂ।
ਚਾਰ ਸਾਲ ਦਾ ਕੀ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਰਿਹਾ ਬਾਈ। ਆਪਾਂ ਬਾਰਾਂ ਭੇਡਾਂ ਤੋਂ ਸਟਾਰਟ ਕਰਿਆ ਸੀ।
ਠੀਕ ਹੈ।
ਠੀਕ ਹੈ ਨਾ, ਅੱਜ ਆਪਣੇ ਕੋਲੇ ਤੀਹ ਤਾਂ ਭੇਡਾਂ ਗਈਆਂ, ਆਪਾਂ ਜਾਣੀ ਕਿ ਸੱਠ ਕੁ ਪਸ਼ੂ ਰੱਖ ਦਿੰਦੇ ਹਾਂ, ਸਾ ਤੀਹ ਬੱਕਰੀਆਂ ਤੀਹ ਭੇਡਾਂ।
ਹੂੰ ਠੀਕ ਹੈ।
ਠੀਕ ਹੈ ਨਾ, ਬਾਕੀ ਸੇਲ ਕਰ ਦਿੰਦੇ ਆਂਗੇ, ਜਿਵੇਂ ਬੱਚੇ ਆ ਬੱਚੇ ਸੇਲ ਕਰਤੇ, ਜਦੋਂ ਲੇਲੀਆਂ ਇਕੱਠੀਆਂ ਹੋ ਗਈਆਂ ਉਹ ਸੇਲ ਕਰਤੀਆਂ, ਐਂ ਸੇਲ ਕਰਦੇ।
ਤੁਹਾਡਾ ਐਕਸਪੀਰੀਅੰਸ ਹੁਣ ਮੰਨ ਕੇ ਚਲੋ ਤੁਹਾਡੇ ਕੋਲ ਤੀਹ ਤੀਹ ਹੈ, ਦੋਵੇਂ ਚੀਜ਼ਾਂ ਬਰਾਬਰ ਹੈ ਕਾਮਨ।
ਮੇਰੇ ਕੋਲੇ ਹੁਣ ਇਸ ਟਾਈਮ ਮੁਜ਼ੱਫਰਾਬਾਦੀ ਭੇਡਾਂ ਨੇ, ਜਿਹਨੂੰ ਜਾਮਨਾਪੁਰੀ ਕਹਿੰਦੇ।
ਹਾਂ, ਠੀਕ ਹੈ। ਹਾਂ, ਉਹਦੇ ਚ ਪ੍ਰੋਫਿਟ ਦੀ ਗੱਲ ਕਰੀਏ ਆਪਾਂ ਜਾਂ ਰੱਖ ਰਖਾਅ ਦੀ ਗੱਲ ਕਰੀਏ, ਕੀ ਫਰਕ ਲੱਗਿਆ ਭੇਡਾਂ ਤੇ ਬੱਕਰੀਆਂ ਦਾ? ਤੁਸੀਂ ਤੁਸੀਂ ਵਿੱਚ ਰਹਿੰਦੇ ਹੋ, ਤੁਹਾਨੂੰ ਤੁਹਾਡੇ ਕੋਲੇ ਹੈਗੀਆਂ ਜੀ।
ਦੇਖੋ ਬਾਈ ਜੀ, ਮੈਂ ਵੀ ਤੁਹਾਨੂੰ ਕਹੀ ਜਾਵਾਂ ਹਨਾ, ਘਾਟਾ ਮੈਨੂੰ ਬੱਕਰੀ ਨੂੰ, ਠੀਕ ਹੈ ਨਾ, ਉਹ ਵੀ ਮਾਲਕ ਨੇ ਆਪਣੇ ਰੰਗ ਲਾਏ ਹੋਏ ਆ ਉਹਨਾਂ ਕਰਕੇ, ਤੇ ਘਾਟਾ ਆਪਾਂ ਨੂੰ ਭੇਡ ਨੂੰ।
ਹੂੰ ਹੂੰ ਠੀਕ ਹੈ। ਠੀਕ।
ਭੇਡ ਦੀ ਬਸ ਮੈਂ ਇੱਕ ਦੋ ਚੀਜ਼ਾਂ ਦੇਖੀਆਂ, ਜਿਵੇਂ ਸਿਆਲ ਆ ਗਿਆ ਬਾਈ, ਸਿਆਲ 'ਚ ਬੱਕਰੀ ਨੂੰ ਦਿੱਕਤ ਆਉਂਦੀ ਹੈ ਨਾ।
ਹੂੰ ਹੂੰ
ਠੀਕ ਹੈ ਨਾ, ਇੱਕ ਤਾਂ ਬਾਹਰੋਂ ਵੀ ਜੇ ਜਿਹੜਾ ਬੰਦਾ ਬਾਹਰੋਂ ਚਰਾਈ ਕਰਦਾ ਉਹਦੇ ਬਾਹਰੋਂ ਆਉਂਦੀ ਹੈ, ਕੱਖ ਪੱਠਾ ਹੈ ਨਹੀਂ ਖਤਮ ਹੁੰਦਾ ਸਿਆਲ 'ਚ, ਉਦੋਂ ਬੱਕਰੀ ਪਾਲਣੀ ਥੋੜ੍ਹੀ ਜਿਹੀ ਔਖੀ ਹੈਗੀ ਬਾਹਰ ਦੀ ਚਰਾਉਣ।
ਹੂੰ ਹੂੰ ਹੂੰ
ਜਿਹੜੀ ਭੇਡ ਹੈਗੀ ਉਹ ਛੋਟੇ ਖੱਬਲ ਮਿਲਦਾ ਰਹਿੰਦਾ ਤੇ ਚਰ ਕੇ ਆਰਾਮ ਨਾਲ ਆ ਜਾਂਦੀ। ਦੂਜੇ ਨੰਬਰ ਤੇ ਸਿਆਲ ਦੇ ਵਿੱਚ ਜਿਹੜੀ ਡਿਲੀਵਰੀ ਹੁੰਦੀ ਹੈ ਬੱਕਰੀ ਦੀ, ਉਹ ਬੱਚੇ ਸਾਹਮਣੇ ਬਹੁਤ ਔਖਾ, ਹਰ ਇੱਕ ਬੰਦੇ ਕਹਿੰਦਾ ਇਕੱਲਾ ਮੈਂ।
ਹੂੰ ਠੀਕ ਹੈ।
ਦੇਖੋ ਮੇਰੀ ਇਹ ਆਦਤ ਆ, ਜਿਹੜੀ ਗੱਲ ਮੈਂ ਤੁਹਾਡੇ ਮੀਡੀਆ ਮੰਨ ਲਓ ਸੋਸ਼ਲ ਮੀਡੀਆ ਰਾਹੀਂ ਬੋਲੂੰਗਾ, ਉਹੀ ਤੁਸੀਂ ਮੈਨੂੰ ਘਰੇ ਆ ਕੇ ਦੇਖ ਸਕਦੇ ਹੋ।
ਠੀਕ ਹੈ।
ਇਹ ਗੱਲ ਨਹੀਂ ਮੈਂ ਇੱਥੇ ਕੁਛ ਹੋਰ ਬੋਲ ਜੂੰ ਤੇ ਘਰੇ ਕੁਛ ਹੋਰ, ਠੀਕ ਹੈ ਨਾ।
ਬਹੁਤ ਵਧੀਆ।
ਆਪਣੀ ਆਦਤ ਆ ਆਪਾਂ ਬੋਲਣਾ ਸੱਚ, ਕਿਸੇ ਨੂੰ ਗਿੱਟੇ ਲੱਗੇ ਕਿਸੇ ਨੂੰ ਬੋਲੇ।
ਹੂੰ
ਠੀਕ ਹੈ ਬਾਈ, ਮੈਂ ਕੀ ਕਰਦਾ, ਮੇਰੇ ਕੋਲ ਤੀਹ ਭੇਡਾਂ ਤੇ ਤੀਹ ਬੱਕਰੀਆਂ ਨੇ, ਪਰ ਮੈਂ ਦੋ ਤਿੰਨ ਉਹਨਾਂ ਦੇ ਵਿੱਚੋਂ ਇਹ ਫਰਕ ਦੇਖਿਆ ਵੀ ਇੱਕ ਤਾਂ ਸਿਆਲ ਦੇ ਵਿੱਚ ਆ ਕੇ ਜਿੰਨੀਆਂ ਭੇਡਾਂ ਸੂਈਆਂ ਮੈਨੂੰ ਉਹਨੂੰ ਸਾਂਭਣ ਦੀ ਦਿੱਕਤ।
ਹੂੰ ਠੀਕ ਹੈ।
ਇਕੱਲੇ ਲੇਲੇ ਨੂੰ ਇੱਕ ਵਾਰੀ ਜਗਾਇਆ ਜਿਹੜਾ ਉਹਦਾ ਬੱਚਾ ਹੋਇਆ ਹੈਗਾ, ਠੀਕ ਹੈ ਨਾ, ਉਦੋਂ ਬਾਅਦ ਕੋਈ ਦਿੱਕਤ ਨਹੀਂ, ਕੋਈ ਮੈਂ ਉਹਨੂੰ ਸਪੈਸ਼ਲ ਜਗ੍ਹਾ ਨਹੀਂ ਬਣਾਈ ਵੀ ਅੱਡ ਬਣਾਇਆ, ਕੋਈ ਕੱਪੜਿਆਂ 'ਤੇ ਨਹੀਂ।
ਹੂੰ ਹੂੰ
ਜਿਹੜਾ ਬੱਕਰੀਆਂ ਨੇ ਸਿਆਲ ਦੇ ਵਿੱਚ ਥੋੜ੍ਹੀ ਜਿਹੀ ਨੂੰ ਇਹ ਦਿੱਕਤ ਆਉਂਦੀ ਹੈ। ਦੂਜੇ ਨੰਬਰ ਤੇ ਮੇਰੇ ਹੈਗੇ ਬਾਹਰਲੀ ਚਰਾਈ, ਬੱਕਰੀਆਂ ਹੀ ਭੇਡਾਂ ਵੀ, ਉਹਦੇ ਨਾਲੋਂ ਖਰਚਾ ਬਹੁਤ ਘੱਟ ਹੈ।
ਹੂੰ ਹੂੰ
ਮੈਂ ਅੱਜ ਤੱਕ ਬਾਹਲੀ ਗੱਲ ਕੀ ਹੈ, ਕਦੇ ਭੇਡ ਨੂੰ ਫੀਡ ਦੀ ਕੌਲੀ
ਠੀਕ ਹੈ।
ਅੱਜ ਤੱਕ ਬਾਹਰਲੀ ਚਰਾਈ ਤੇ ਹੈਗਾ, ਤੇ ਮੇਰੇ ਹਿਸਾਬ ਨਾਲ ਮੈਡੀਸਨ ਵੀ ਬਹੁਤ ਘੱਟ ਲੱਗਦੀ।
ਹੂੰ
ਨੀਰਾ ਚਾਰਾ ਮੈਂ ਖੁੱਲਾ ਪਾਉਣਾ ਗਾ ਬਸ।
ਭੇਡ ਨੂੰ ਇੱਕ ਭੇਡ ਦੇ ਲਈ ਕਹਾਵਤ ਵੀ ਹੈ, ਕਹਿੰਦੇ ਇਹਨੂੰ ਰੂੜੀ ਤੇ ਲਾ ਦਿਓ ਭਾਵੇਂ, ਇਹਨੇ ਉੱਥੋਂ ਵੀ ਰੱਜ ਜਾਣਾ।
ਨਹੀਂ, ਉਹ ਬਈ ਉਹ ਦੂਜੀਆਂ ਭੇਡਾਂ ਸੀ, ਉਹ ਕਹਾਵਤ ਹੈਗੀ ਆ ਰੂੜੀ ਵਾਲੀ।
ਉਹ ਹੋਰ ਹੁੰਦੀ ਹੈ। ਹੂੰ।
ਉਹ ਜਿਹੜੀ ਦੇਸੀ ਭੇਡ ਆ ਉਹ ਰੂੜੀਆਂ ਤੇ ਲੱਗਦੀ ਹੀ ਲੱਗਦੀ।
ਠੀਕ ਹੈ।
ਹਾਂ, ਮੈਂ ਇੱਥੇ ਤੁਹਾਡੇ ਮੂਹਰੇ ਬੋਲ ਜਾਂ ਵੀ ਬਾਈ ਕੋਈ ਗੱਲ ਨਹੀਂ ਰੂੜੀਆਂ ਤੇ ਲਾ ਲਓ, ਉਹ ਵਿਚਾਰਾ ਲੈ ਕੇ ਦਸ ਭੇਡਾਂ ਰੂੜੀਆਂ ਡੱਕਰੀ ਫਿਰ ਉਹ ਰੱਜਣ ਨਾ ਉਹਦਾ ਕੋਈ ਫਾਇਦਾ ਠੀਕ ਹੈ ਨਾ।
ਹੂੰ। ਹਾਂ ਹਾਂ, ਗੱਲ ਸਹੀ ਹੈ।
ਜਿਹੜੀ ਦੇਖੋ ਮੁਜ਼ੱਫਰਾਬਾਦੀ ਭੇਡ ਆ ਗਈ, ਇਹਨੂੰ ਜਮਨਾਪੁਰੀ ਕਹਿੰਦੇ, ਇਹ ਬੱਕਰੀ ਦੇ ਮੁੱਲ ਦੀ ਹੈ, ਠੀਕ ਹੈ ਨਾ।
ਹੂੰ।
ਆਮ ਹੀ ਵੀਹ ਤੋਂ ਪੱਚੀ ਹਜ਼ਾਰ ਦੀ ਸੇਲ ਹੁੰਦੀ ਹੈਗੀ।
ਹੂੰ।
ਇਹਦਾ ਬੱਚਾ ਵੀ ਦਸ ਹਜ਼ਾਰ ਰੁਪਏ ਦਾ ਸੇਲ ਹੁੰਦਾ ਤੇ ਖਾਣ ਖਾਣਾ ਦਾਣਾ ਵੀ ਜਾਣੀ ਕਿ ਇਹ ਵਧੀਆ ਸਾਫ ਸੁਥਰਾ ਖਾਂਦੀ।
ਇਹਦੀ ਨਿਸ਼ਾਨੀ ਕੀ ਹੈ ਬਈ ਵੀ ਜੇ ਕਿਸੇ ਨੇ ਮੁਜ਼ੱਫਰਾਬਾਦੀ ਭੇਡ ਰੱਖਣੀ ਹੋਵੇ?
ਜਿਹੜੀ ਮੁਜ਼ੱਫਰਾਬਾਦ ਦੀ ਉਹਦੀ ਉਹਦੀ ਨੱਕ ਦੀ ਗੋਲਾਈ ਗੋਲ ਹੋਊਗੀ ਬਈ ਬੱਕਰੀ ਵਾਂਗੂ, ਠੀਕ ਹੈ ਨਾ, ਸਾਰੀ ਚਿੱਟੀ ਹੋਊਗੀ ਭੇਡ, ਕੰਨਾਂ ਤੇ ਤੇ ਅੱਖਾਂ ਤੇ ਥੋੜੇ ਥੋੜੇ ਸਪੌਟ ਹੋਣਗੇ ਕਾਲੇ ਰੰਗ ਦੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਤੇ ਦੂਜੀ ਜਿਹੜੀ ਕਜਲੀ ਆ ਉਹਦੇ ਨਾਲੋਂ ਕੱਦ ਕਾਠ ਵੱਡਾ ਹੋਊਗਾ ਤੇ ਵਧੀਆ ਹੈਲਥੀ।
ਹੂੰ। ਠੀਕ।
ਹਾਂਜੀ
ਸੋ ਦੋਸਤੋ, ਇਹ ਗੱਲਬਾਤ ਸੀ ਭੇਡ ਪਾਲਣ ਦੇ ਬਾਰੇ। ਹੁਣ ਆਪਾਂ ਡਾਕਟਰ ਕੰਗ ਸਾਹਿਬ ਨਾਲ ਗੱਲ ਕਰਾਂਗੇ ਵੀ ਉਹ ਟ੍ਰੇਨਿੰਗ ਦਿੰਦੇ ਆ ਬੱਕਰੀਆਂ ਦੀ ਤੇ ਨਾਲ ਭੇਡਾਂ ਦੀ ਟ੍ਰੇਨਿੰਗ ਵੀ ਦਿੰਦੇ ਆ, ਉਹ ਵੀ ਗੱਲਬਾਤ ਆਪਾਂ ਕਰਾਂਗੇ। ਡਾਕਟਰ ਸਾਹਿਬ, ਭੇਡਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਜਿਵੇਂ ਟ੍ਰੇਨਿੰਗ ਦੇ ਰਹੇ ਹੋ ਆਪਦੇ ਫਾਰਮ ਤੇ, ਤੁਹਾਡੇ ਫਾਰਮ ਤੇ ਭੇਡਾਂ ਦੀ ਟ੍ਰੇਨਿੰਗ ਵੀ ਨਾਲ ਚੱਲਦੀ ਹੈ?
ਹਾਂਜੀ। ਹਾਂਜੀ। ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਕੋਲ ਆਏ ਹੋ।
ਜੀ ਜੀ, ਧੰਨਵਾਦ।
ਜਿੰਨਾ ਤੁਸੀਂ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰ ਰਹੇ ਹੋ, ਤੁਹਾਡੇ ਅਸੀਂ ਦੇਣਦਾਰ ਹੈ।
ਹੂੰ। ਜੀ, ਧੰਨਵਾਦ।
ਬਹੁਤ ਚੰਗੀ ਗੱਲ ਹੈ, ਕਿਉਂਕਿ ਜਿਹੜਾ ਪਛੜਿਆ ਹੋਇਆ ਇੱਕ ਕਿੱਤਾ ਸੀਗਾ, ਉਹਨੂੰ ਸਹਾਇਕ ਕਿੱਤੇ 'ਚ ਕਨਵਰਟ ਕਰਨ ਤੋਂ ਬਾਅਦ
ਹੂੰ। ਹੂੰ।
ਆਪਣੀ ਸਭ ਦੀ ਸਾਂਝੀ ਕੋਸ਼ਿਸ਼ ਹੈ ਕਿ ਇਹਨੂੰ ਮੇਨ ਸਟ੍ਰੀਮ ਧੰਦਾ ਬਣਾਇਆ ਜਾਵੇ।
ਹੂੰ। ਹੂੰ।
ਇੱਕ ਸਹਾਇਕ ਧੰਦਾ ਵੀ ਨਹੀਂ ਰਹਿ ਜਾਣਾ, ਇੱਕ ਮੇਨ ਸਟ੍ਰੀਮ ਧੰਦਾ ਬਣਨਾ ਤੁਹਾਡੇ ਸਾਹਮਣੇ ਹੈ ਆਉਂਦੇ ਸਾਲਾਂ 'ਚ।
ਜੀ। ਹੂੰ। ਹੂੰ। ਜੀ।
ਕਿਉਂਕਿ ਜਿਹੜੇ ਪਹਿਲਾਂ ਜ਼ਿਮੀਂਦਾਰ, ਜਿਹੜੇ ਸਿਰ ਕੱਢਵੇਂ ਪਿੰਡਾਂ ਦੇ ਜ਼ਿਮੀਂਦਾਰ ਹੁੰਦੇ ਸੀ ਜਾਂ ਚੰਗੇ ਖਾਣ ਪੀਣ ਵਾਲੇ ਚਾਰ ਦਾਣੇ ਹੈਗੇ ਜਿਹਦੇ ਕੋਲ, ਉਹ ਭੇਡਾਂ ਵਾਲਿਆਂ ਨੂੰ ਬੰਦਾ ਬੰਦਾ ਨਹੀਂ ਸੀ ਸਮਝਦੇ।
ਹੂੰ। ਹੂੰ। ਸਹੀ ਗੱਲ ਹੈ। ਹੂੰ।
ਠੀਕ ਹੈ ਜੀ, ਭੇਡਾਂ ਨੂੰ ਜਾਂ ਬੱਕਰੀਆਂ ਨੂੰ, ਦੋਨਾਂ ਦੀ ਮੈਂ ਗੱਲ ਕਰਦਾ ਸਾਂਝੀ।
ਹੂੰ। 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 ਹੂੰ।
ਅੱਜ ਉਹੀ ਸਾਡੇ ਕੋਲ ਬੰਦੇ, ਜਿਵੇਂ ਅਸੀਂ ਬਾਹਰ ਦੇਖੀਆਂ ਕਾਰਾਂ, ਫੋਰਚੂਨ ਕਾਰਾਂ ਖੜੀਆਂ ਨੇ, ਈਸੂ ਰੇਂਜ ਰੋਵਰ ਖੜੇ ਨੇ ਗੱਡੀਆਂ, ਕੋਈ ਆਮ ਅੱਜ ਦੀ ਬੰਦਾ ਵੀਰ ਤਾਂ ਲੈ ਨਹੀਂ ਸਕਦਾ, ਸਾਰੇ ਸਿਰ ਕੱਢਵੇਂ ਬੰਦੇ ਨੇ, ਉਹ ਆ ਕੇ ਟ੍ਰੇਨਿੰਗ ਲੈ ਰਹੇ ਨੇ।
ਹਾਂਜੀ। ਹਾਂ, ਫੋਰਚੂਨਰ ਕਾਰਾਂ ਤੇ ਰੇਂਜ ਓਵਰ, ਹੂੰ। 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 ਹੂੰ।
ਕਾਹਦੇ ਪਿੱਛੇ?
ਹੂੰ।
ਕਿਉਂਕਿ ਉਹ ਬੰਦੇ ਧੰਦਾ ਕਰ। ਜਦੋਂ ਇਹ ਦਬਕਾ ਧੰਦੇ 'ਚ ਆਊਗਾ, ਇਹ ਫਿਰ ਨਾ ਸਹਾਇਕ ਧੰਦਾ ਰਹਿਣਾ, ਨਾ ਪਛੜਿਆ ਧੰਦਾ ਰਹਿਣਾ, ਇੱਕ ਮੇਨ ਬਿਜ਼ਨਸ ਬਣਨਾ, ਮੇਨ ਸਟ੍ਰੀਮ ਦਾ ਬਿਜ਼ਨਸ ਬਣਨਾ।
ਹੂੰ। ਹੂੰ।
ਉਹਦੀ ਨਿਸ਼ਾਨੀਆਂ ਨੇ।
ਸਹੀ ਹੈ।
ਠੀਕ ਹੈ ਜੀ।
ਹੂੰ।
ਬਾਕੀ ਤੁਸੀਂ ਟ੍ਰੇਨਿੰਗ ਦੀ ਗੱਲ ਕੀਤੀ ਹੈ, ਭੇਡਾਂ ਦੀ ਵੀ ਗੱਲ ਕੀਤੀ ਹੈ।
ਹੂੰ।
ਦੇਖੋ, ਅਸੀਂ ਜਦੋਂ ਮੈਂ ਡਾਕਟਰ ਸਾਹਿਬ ਨਾਲ ਜੁੜਿਆ, ਜਦੋਂ ਅਸੀਂ ਇਕੱਠੇ ਕੰਮ ਕੀਤਾ ਹੈਗਾ,
ਹੂੰ।
ਅਸੀਂ ਟ੍ਰੇਨਿੰਗ ਇਕੱਠੇ ਦਿੰਦੇ।
ਜੀ।
ਜਦੋਂ ਅਸੀਂ ਵਿਚਾਰ ਕੀਤਾ ਵੀ ਭੇਡਾਂ ਦੀ ਵੀ ਆਪਾਂ ਪ੍ਰਮੋਟ ਕਰਨੀ ਹੈ, ਭੇਡਾਂ ਬਾਰੇ ਵੀ ਆਪਾਂ ਕੋਈ ਗੱਲ ਕਰਨੀ ਹੈਗੀ ਆ,
ਹੂੰ।
ਉਹਦੇ ਚ ਕੀ ਹੈ ਵੀਰ ਜੀ, ਅਸੀਂ ਪਹਿਲਾਂ ਜਿੰਨਾ ਚਿਰ ਭੇਡਾਂ ਮੇਰੇ ਫਾਰਮ ਤੇ ਨਹੀਂ ਆਈਆਂ, ਅਸੀਂ ਪ੍ਰੈਕਟੀਕਲ ਐਕਸਪੀਰੀਅੰਸ ਨਹੀਂ ਕੀਤਾ, ਓਨਾ ਚਿਰ ਸਾਡਾ ਕੁਝ ਦੱਸਣਾ ਬਣਦਾ ਨਹੀਂ ਸੀ, ਨਾ ਕੋਈ ਗੱਲ ਕਰਨੀ ਬਣਦੀ ਹੈ।
ਹੂੰ ਹੂੰ ਸਹੀ ਹੈ।
ਕੱਲ ਨੂੰ ਸਾਨੂੰ ਤੁਸੀਂ ਪੁੱਛੋ ਵੀ ਤੂੰ ਭੇਡਾਂ ਦੀ ਗੱਲ ਕਰਦਾ, ਦਿਖਾ ਦਿਓ ਕਿੰਨੀਆਂ ਭੇਡਾਂ ਨੇ।
ਹੂੰ ਸਹੀ।
ਠੀਕ ਹੈ ਨਾ? ਜਿੰਨਾ ਚਿਰ ਤੁਹਾਨੂੰ ਆਪ ਨੌਲੇਜ ਨਹੀਂ ਹੈਗੀ, ਤੁਹਾਨੂੰ ਨਾ ਟ੍ਰੇਨਿੰਗ ਦੀ ਨਾ ਉਹਦੀ ਗੱਲਬਾਤ ਕਰਨਾ ਸ਼ੋਭਾ ਨਹੀਂ ਦਿੰਦੀ।
ਹੂੰ ਸਹੀ।
ਡਾਕਟਰ ਸਾਹਿਬ ਨੇ ਮੇਰੇ ਕੋਲ ਵੀਹ ਬਾਈ ਭੇਡਾਂ ਭੇਜੀਆਂ ਸੀ।
ਹਾਂਜੀ।
ਹੂੰ
ਕਹਿੰਦੇ ਕੰਗ ਤੂੰ ਸਿਰਫ ਇਹਨੂੰ ਐਕਸਪੈਰੀਮੈਂਟ ਕਰ ਲੈ, ਫਿਰ ਆਪਾਂ ਉਸ ਅੱਗੇ ਗੱਲ ਕਰਾਂਗੇ।
ਠੀਕ ਹੈ। ਠੀਕ ਹੈ।
ਅੱਜ ਚਾਰ ਮਹੀਨੇ ਹੋ ਗਏ ਉਸ ਗੱਲ ਨੂੰ ਜੀ।
ਹਾਂਜੀ।
ਹੂੰ
ਚਾਰ ਮਹੀਨੇ ਹੋ ਗਏ ਮੈਨੂੰ ਬੱਕਰੀਆਂ ਦੇ ਨਾਲ ਭੇਡਾਂ ਰੱਖਦੇ।
ਹੂੰ
ਬਈ ਬਾਈ ਭੇਡਾਂ ਆਈਆਂ ਸੀਗੀਆਂ, ਅੱਜ ਸਾਡੇ ਕੋਲ ਬੱਚੇ, ਛੋਟੇ ਬੱਚੇ ਮਿਲਾ ਕੇ ਕੋਈ ਪੰਤਾਲੀ ਦੇ ਕਰੀਬ ਹੈਗੇ।
ਜੀ।
ਠੀਕ ਹੈ ਜੀ, ਬੱਚੇ ਵੀ ਆ ਗਏ, ਭੇਡਾਂ ਵੀ ਉਵੇਂ ਹੀ ਖੜੀਆਂ ਨੇ।
ਹੂੰ
ਜਿਹੜੀਆਂ ਕਿ ਸਾਨੂੰ ਕੰਮ ਵਾਈਜ਼ ਆਪਾਂ ਗੱਲ ਕਰੀਏ ਜਾਂ ਉਹਨਾਂ ਦੀ ਸਾਂਭ ਸੰਭਾਈ ਦੀ ਗੱਲ ਕਰੀਏ,
ਹੂੰ
ਬਾਈ ਜੀ ਚਾਲੀ ਪਰਸੈਂਟ ਕੰਮ ਵੀ ਨਹੀਂ ਹੈਗਾ ਬੱਕਰੀਆਂ ਦਾ।
ਠੀਕ ਹੈ।
ਜੇ ਤੁਸੀਂ ਕਿਸੇ ਕੰਮ ਨੂੰ ਬੱਕਰੀਆਂ ਤੇ ਜਿੰਨਾ ਟਾਈਮ ਲਾਉਣਾ ਹੈ, ਸਾਰਾ ਕੁਝ ਮਿਲਾ ਕੇ ਉਹਨਾਂ ਦਾ ਖਾਣਾ ਪਾਣੀ ਦਵਾਈ ਬੱਟੀ ਸਾਰਾ ਟੋਟਲ ਜਿੰਨਾ ਕੰਮ ਹੈਗਾ ਸਾਫ ਸਫਾਈ, ਵੀ ਚਾਲੀ ਪਰਸੈਂਟ ਵੀ ਕੰਮ ਨਹੀਂ ਹੈਗਾ।
ਹੂੰ ਹੂੰ ਹੂੰ
ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਚ- ਕੀ ਤੇਰੇ ਕੋਲ ਪੈਰਾਮੀਟਰ ਨੇ, ਕੀ ਮੈਂ ਤੂੰ ਚੈੱਕ ਕਰਦਾ ਵੀ ਚਾਲੀ ਪਰਸੈਂਟ ਕੰਮ ਨਹੀਂ ਹੈਗਾ?
ਹੂੰ ਹਾਂ ਹਾਂ।
ਉਹਦੇ ਵਿੱਚ ਬਾਈ ਜੀ ਕੀ ਗੱਲਾਂ ਨੇ, ਬੱਕਰੀਆਂ ਦਾ ਨਖਰਾ ਬਹੁਤ ਜ਼ਿਆਦਾ ਹੈ, ਪਹਿਲੀ ਗੱਲ।
ਹੂੰ ਹੂੰ
ਸਾਫ ਸਫਾਈ ਬਹੁਤ ਜ਼ਿਆਦਾ ਮੰਗਦੀ ਹੈ।
ਹੂੰ
ਉਹਦਾ ਨੀਰਾ ਥੱਲੇ ਡਿੱਗ ਗਿਆ, ਜ਼ਮੀਨ ਤੇ ਲੱਗ ਗਿਆ, ਬੱਕਰੀ ਨੇ ਖਾਣਾ ਨਹੀਂ ਹੈਗਾ।
ਠੀਕ ਹੈ।
ਪਹਿਲੀ ਗੱਲ।
ਹੂੰ
ਮਿੱਟੀ ਆ ਗਈ ਕਿਤੇ ਨੀਰੇ 'ਚ, ਛਾਣ ਛਣਾਈ ਕਰਨੀ ਹੈ, ਬਹੁਤ ਕੁਝ ਕਰਨਾ ਪੈਂਦਾ, ਉਹ ਉਹਨੇ ਨਖਰੇ ਨਾਲ ਖਾਣਾ।
ਹੂੰ ਹੂੰ
ਬੱਕਰੀ ਦਾ ਤਾਂ ਇੰਨਾ ਨਖਰਾ ਹੈ, ਇਹ ਨਹੀਂ ਮੈਂ ਕਹਿੰਦਾ ਵੀ ਉਹ ਮਾੜੀ ਗੱਲ ਹੈ, ਮੈਂ ਤਾਂ ਸਿਆਣਪ ਦੀ ਗੱਲ ਕਰਦਾ, ਬੱਕਰੀ ਕਿੰਨੀ ਸਿਆਣੀ ਹੈ।
ਹੂੰ ਹੂੰ
ਤੇ ਜਦੋਂ ਤੁਸੀਂ ਵਿੱਚ ਰਹਿੰਦੇ ਹੋ, ਵਿੱਚ ਵਿਚਰਦੇ ਹੋ ਜਾਨਵਰਾਂ ਦੇ, ਤੁਹਾਨੂੰ ਫਿਰ ਉਹਦੀਆਂ ਆਦਤਾਂ ਪਤਾ ਲੱਗਦੀਆਂ ਨੇ।
ਹੂੰ
ਜੇ ਬੱਕਰੀ ਨੂੰ ਤੁਸੀਂ ਨੀਰਾ ਅੱਠ ਵਜੇ ਪਾਉਂਦੇ ਹੋ ਮੰਨ ਲਓ, ਉਸ ਦਿਨ ਕਿਤੇ ਨੀਰਾ ਤੁਹਾਡਾ ਨੌ ਵੱਜ ਗਏ, ਤੁਸੀਂ ਕਿਤੇ ਬਿਜ਼ੀ ਹੋ ਗਏ
ਹੂੰ ਜੀ
ਵੀ ਤੁਸੀਂ ਨੌ ਵੱਜ ਗਏ, ਉਹਨਾਂ ਨਖਰੇ ਦਿਖਾ ਕੇ ਦਿਖਾਉਣੇ ਆ ਉਸ ਟਾਈਮ ਤੇ ਵੀ ਮੇਰਾ ਲੇਟ ਹੋ ਗਿਆ ਫੂਡ ਅੱਜ, ਮੇਰਾ ਖਾਣਾ ਲੇਟ ਹੋ ਗਿਆ ਅੱਜ, ਦੱਸਣਾ।
ਹੂੰ ਠੀਕ ਹੈ। ਠੀਕ ਹੈ। ਵੀ ਦੱਸਣਾ ਤੁਹਾਨੂੰ। ਠੀਕ ਹੈ।
ਨਖਰੇ ਕਰਨ, ਨੀਰੇ ਵੱਲ ਮੂੰਹ ਨਹੀਂ ਕਰਦੀਆਂ, ਫਿਰ ਹੱਥ ਮਾੜਾ ਮੋਟਾ ਜਾ ਕੇ ਨਖਰਾ ਗੁੱਸਾ ਦਿਖਾ ਕੇ ਫੇਰ ਜਾ ਕੇ ਖਾਂਦੀਆਂ ਨੇ।
ਠੀਕ ਹੈ। ਠੀਕ ਹੈ।
ਇੰਨਾ ਕੁ ਫਰਕ ਹੈ।
ਠੀਕ ਹੈ।
ਭੇਡ ਵਿਚਾਰੀ ਦਾ ਕੋਈ ਜ਼ਿਆਦਾ ਉਹ ਇਹੋ ਜਿਹਾ ਕੰਮ ਨਹੀਂ ਹੈਗਾ।
ਹੂੰ
ਸਾਂਭ ਸੰਭਾਈ ਦੀ ਜਿਵੇਂ ਮੈਂ ਸਾਰੇ ਦੱਸਦਾ ਤੁਹਾਨੂੰ, ਜਿਵੇਂ ਸਰਦੀਆਂ ਅੱਜ ਕੱਲ੍ਹ
ਹੂੰ
ਬੱਕਰੀਆਂ ਨੂੰ ਤੁਸੀਂ ਅੰਦਰ ਵੀ ਕਰਨਾ, ਥੱਲੇ ਪਰਾਲੀ ਵੀ ਵਿਛਾਉਣੀ ਹੈ, ਪੱਲੀਆਂ ਵੀ ਲਾਈਆਂ ਹੋਈਆਂ ਸਾਡੀਆਂ, ਠੀਕ ਹੈ ਜੀ।
ਜੀ।
ਉਹਨਾਂ ਦੇ ਬੱਚਿਆਂ ਨੂੰ ਇਕੱਲੇ ਇਕੱਲੇ ਨੂੰ ਇੰਨਾ ਕੁ ਦੇਖਣਾ ਹੈ, ਲਪੇਟ ਕੇ ਰੱਖਣਾ ਹੈ ਕਿ ਅਲੱਗ ਇੱਕ ਬਕਸ ਉਹ ਪਰਾਲੀ ਦੇ ਚਾਰੇ ਪਾਸੇ ਲਾ ਕੇ ਖਾਨਾ ਬਣਾਇਆ ਹੋਇਆ ਛੋਟੇ ਬੱਚਿਆਂ ਦਾ, ਉਹਦੇ ਉੱਤੇ ਕੰਬਲ ਪਾਏ ਹੋਏ ਨੇ।
ਜੀ। ਜੀ ਜੀ ਜੀ।
ਜਿਹੜੇ ਸਾਡੇ ਭੇਡ ਸੂੰਦੀ ਹੈ ਰਾਤ ਨੂੰ, ਕਈ ਵਾਰ ਇੰਨੀ ਠੰਡ ਵੀ ਹੁੰਦੀ ਹੈ, ਬੱਚੇ ਉਵੇਂ ਹੀ ਸਵੇਰ ਨੂੰ ਤੁਰੇ ਫਿਰਦੇ ਹੁੰਦੇ ਨੇ।
ਹੂੰ ਠੀਕ ਹੈ।
ਕੰਮ ਘਟ ਗਿਆ ਨਾ ਤੁਹਾਡਾ, ਠੀਕ ਹੈ ਜੀ, ਖਾਣ ਪੀਣ ਦਾ ਕੰਮ ਘਟ ਗਿਆ, ਰਿਸਕ ਰਿਸਕ ਤਾਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਮੋਰਟੈਲਿਟੀ ਤਾਂ ਹੈ ਹੀ ਨਹੀਂ ਭੇਡਾਂ 'ਚ।
ਹੂੰ ਹੂੰ। ਰਿਸਕ ਵੀ ਘਟ ਗਿਆ। ਹੂੰ
ਕੰਗ ਸਾਹਿਬ ਦੀ ਗੱਲ ਮੈਂ ਵਿਚਾਲੇ ਕੱਢਦਾ ਜੀ, ਮੰਨ ਲਓ ਬੱਚਾ ਸੂਇਆ ਤੇ ਭੇਡ ਮਗਰ ਫਿਰਦਾ ਹੈਗਾ, ਹੁਣ ਉਹਦੇ ਵਿੱਚ ਮੰਨ ਲਓ ਵੀ ਜੇ ਬੱਕਰੀ ਹੈਗੀ ਤਾਂ ਕੱਲੀ ਕੱਲੀ ਕਰਕੇ ਜਗਾਉਣੀ ਪਊ,
ਠੀਕ ਹੈ। ਹੂੰ ਹੂੰ ਹੂੰ
ਜਾਂ ਕੱਲੀ ਕੱਲੀ ਕਰਕੇ
ਹਰ ਟਾਈਮ ਆਪਾਂ ਛੱਡ ਨਹੀਂ ਸਕਦੇ ਕੋਲੇ, ਤੇ ਕੱਲੀ ਕੱਲੀ ਕਰਕੇ ਜਗਾਉਣ ਤੇ ਹੁਣ ਜਿਹਦੇ ਕੋਲੇ ਪੰਜਾਹ ਸੱਠ ਬੱਕਰੇ ਤਾਂ ਲਾ ਲਓ ਕਿੰਨਾ ਟਾਈਮ ਲੈਂਦਾ।
ਹੂੰ
ਲਾ ਲਓ, ਟਾਈਮ ਬਹੁਤ ਲੱਗਦਾ, ਸਵੇਰੇ ਸ਼ਾਮ ਦੁੱਧ ਕੱਢਣਾ।
ਹਾਂ। ਹੂੰ
ਮੋਰਟੈਲਿਟੀ ਦੀ ਗੱਲ ਕਰੀ, ਡਾਕਟਰ ਸਾਹਿਬ ਨੇ ਦੱਸਿਆ ਮੋਰਟੈਲਿਟੀ ਬਹੁਤ ਘੱਟ ਹੈ, ਉਹਦੇ ਪਿੱਛੇ ਵੀ ਰੀਜ਼ਨ ਹੈ।
ਜੀ।
ਬੱਕਰੀਆਂ ਦੇ ਬੱਚੇ ਮਰਦੇ ਨੇ ਜ਼ਿਆਦਾ ਜ਼ਿਆਦਾ ਦੁੱਧ ਪੀਣ ਕਰਕੇ, ਤੋਂ ਬੱਕਰੀ ਕੋਲ ਦੁੱਧ ਜ਼ਿਆਦਾ, ਆਪਾਂ ਬੱਚੇ ਛੱਡ ਦਿੰਦੇ, ਦੁੱਧ ਜ਼ਿਆਦਾ ਪੀ ਜਾਂਦੇ ਨੇ, ਮੋਕ ਲੱਗ ਜਾਂਦੀ ਹੈ, ਬੱਚੇ ਕੰਟਰੋਲ ਨਹੀਂ ਕਰ ਸਕਦੇ, ਬੈਕਟੀਰੀਆ ਪੈਦਾ ਹੁੰਦਾ, ਮਰ ਜਾਂਦੇ।
ਜੀ। ਹੂੰ ਜੀ। ਜੀ। ਹੂੰ
ਭੇਡਾਂ ਦਾ ਕੰਮ ਬਹੁਤ ਸੌਖਾ ਹੈ, ਇੰਨੀ ਕੁ ਕੌਲੀ ਜਿਹੀ ਦੁੱਧ ਹੀ ਹੈਗੀ ਹੈ, ਜਿੰਨਾ ਉਹਨਾਂ ਕੁ ਦੁੱਧ ਹੈ ਜਿੰਨਾ ਕੁ ਮਾਂ ਬੱਚੇ ਨੂੰ ਚਾਹੀਦਾ ਮਾਂ ਕੋਲ।
ਹੂੰ ਠੀਕ ਹੈ।
ਨਾਲੇ ਹੋਰ ਬੜਾ ਸੌਖਾ ਕੰਮ ਹੈ, ਵਿੱਚੇ ਬੱਚੇ ਤੁਰੇ ਫਿਰਦੇ ਨੇ, ਜਿਵੇਂ ਆਪਣੇ ਫਾਰਮ ਦੇ ਦੇਖਿਆ ਬੱਕਰੀਆਂ ਦੇ ਬੱਚੇ ਤਾਂ ਅਲੱਗ ਨੇ, ਮਾਵਾਂ ਅਲੱਗ ਨੇ, ਇਹ ਵਿੱਚੇ ਤੁਰੇ ਫਿਰਦੇ ਨੇ।
ਹੂੰ ਜੀ। ਜੀ।
ਜਦੋਂ ਭੇਡ ਦੀ ਕੌਲੀ ਜਿਹੀ ਭਰ ਜਾਂਦੀ ਦੁੱਧ ਦੀ, ਉਹ ਬਾਂਹ ਬਾਂਹ ਕਰਨ ਲੱਗ ਜਾਂਦੀ ਹੈ, ਬੱਚੇ ਨੂੰ ਆਵਾਜ਼ਾਂ ਮਾਰਦੀ ਹੈ, ਬੱਚਾ ਆਉਂਦਾ ਦੁੱਧ ਚੁੰਘ ਕੇ ਫਿਰ ਖੇਡਣ ਲੱਗ ਜਾਂਦਾ।
ਹੂੰ ਠੀਕ ਹੈ। ਅੱਛਾ। ਠੀਕ ਹੈ।
ਤੁਹਾਡਾ ਕੰਮ ਨਹੀਂ ਹੈਗਾ ਇਸ 'ਚ, ਬਹੁਤ ਘੱਟ ਹੈ
ਠੀਕ ਹੈ। ਠੀਕ ਹੈ।
ਤੇ ਸੌਖਾ ਬਹੁਤ ਹੈ ਇਹ ਕੰਮ।
ਠੀਕ ਹੈ।
ਯਾ
ਠੀਕ।
ਭੇਡ ਦੀ ਨਾ ਬੱਚੇ ਪ੍ਰਤੀ ਮਮਤਾ ਬਹੁਤ ਹੁੰਦੀ ਹੈ। ਜੇ ਮੰਨ ਲਓ ਦਸ ਵੀਹ ਮਿੰਟ ਪਾਸੇ ਹੋਏ ਨੇ, ਮਿਆਂਕ ਨੂੰ ਚੰਘਾਉਣਾ।
ਹੂੰ ਠੀਕ ਹੈ।
ਆਮ ਕਹਾਵਤ ਇਹ ਆਪਾਂ ਵੀ ਜਿੱਦਾਂ ਤੂੰ ਤਾਂ ਯਾਰ ਭੇਡ ਤੇ ਲੀਲੇ ਵਾਲੀ ਗੱਲ ਕਰਦਾ, ਮੇਰੇ ਪਿੱਛੇ ਲੱਗਿਆ ਰਹਿੰਦਾ,
ਹੂੰ
ਹੂੰ ਸਹੀ ਗੱਲ ਹੈ।
ਆਮ ਕਹਾਵਤ ਹੈ ਨਾ ਇਹ ਵੀ ਇਹਨੇ ਤਾਂ ਭੇਡ ਤੇ ਲੀਲੇ ਵਾਲੀ ਗੱਲ, ਤਾਂ ਕਰਕੇ ਉਹਦੀ ਮਮਤਾ ਵੀ ਬਹੁਤ ਹੈਗੀ।
ਠੀਕ ਹੈ।
ਉਹਨੂੰ ਜੇ ਆਪਾਂ ਪਾਸੇ ਵੀ ਰੱਖਦੇ ਰਹਿਣੀ ਨਹੀਂ ਭੇਡ।
ਉਹਦੀ ਮਮਤਾ ਨਾਲ ਹੀ ਆਪਾਂ ਨੂੰ ਆਪਣਾ ਅੱਧਾ ਕੰਮ ਨਿਬੜ ਜਾਂਦਾ।
ਹਾਂ ਅੱਧਾ ਕੁ, ਹਾਂ ਭੇਡ ਮੰਨ ਲਓ ਵੀਹ ਮਿੰਟ ਪਾਸੇ ਨਹੀਂ ਲਿਆ ਹੁਣ ਦੀ ਇਹ ਛੋਟਾ ਜਿੰਨਾ ਚਿਰ ਦੁੱਧ ਚੰਘਾਉਂਦੀ ਉਹਦੀ
ਬਿਲਕੁਲ ਜੀ, ਬਿਲਕੁਲ।
ਹੂੰ।
ਮਿੰਕ ਲੱਗ ਜਾਂਦੀ।
ਠੀਕ ਹੈ।
ਇਹ ਚੀਜ਼ ਹੈ ਵੀ ਬਸ ਉਹਨੇ ਦਸ ਵੀਹ ਐਮ ਐਲ ਲਾਉਣਾ, ਉਹਨਾਂ ਕੁ ਚੁੰਘ ਲੈਣਾ, ਜੇ ਵੱਧ ਚੁੰਗੂ ਤਾਂ ਹੀ ਬੱਚੇ ਦੀ ਮੈਂਟੈਲਿਟੀ ਆਊਗੀ, ਮੌਤ ਮੌਤ ਆਊਗੀ, ਨਹੀਂ ਕੋਈ ਬੱਚਿਆਂ 'ਚ ਇਹੋ ਜਿਹੀ ਪ੍ਰੋਬਲਮ ਆਉਂਦੀ ਨਹੀਂ।
ਹੂੰ ਠੀਕ।
ਹੁਣ ਜਿਹੜੀ ਬੱਕਰੀ ਇੱਕ ਤਾਂ ਦੁੱਧ ਦਿੰਦੀ ਹੈ ਤਿੰਨ ਲੀਟਰ, ਇੱਕ ਦਿੰਦੀ ਇੱਕ ਲੀਟਰ, ਉਹ ਸਿਸਟਮ ਹੁਣ ਇਹਨਾਂ ਚੱਲਿਆ ਜਾਂਦਾ।
ਹੂੰ ਠੀਕ ਹੈ।
ਹੁਣ ਜੇ ਮੰਨ ਲਓ ਤਿੰਨ ਕਿੱਲੋ ਦਾ ਬੱਚਾ ਤਾਂ ਤਿੰਨ ਸੌ ਗ੍ਰਾਮ ਦੁੱਧ ਦੇਣਾ ਆਪਾਂ, ਤੇ ਜਿਹਦੇ ਥੱਲੇ ਤਿੰਨ ਲੀਟਰ ਹੁਣ ਕਿੰਨਾ ਪੀਊਗਾ?
ਹੂੰ
ਫਿਰ ਗਾਹਾਂ ਅੰਤਰੇ ਜਾ ਕੇ ਦੁੱਧ ਜੰਮ ਜਾਂਦਾ, ਠੀਕ ਹੈ ਨਾ, ਉਹ ਡਿਜ਼ੋਲਵ ਨਹੀਂ ਹੁੰਦਾ, ਤੇਜ਼ਾਬੀਪਣ ਪੈਦਾ ਹੁੰਦਾ ਫੜਦਾ, ਫਿਰ ਜਾ ਕੇ ਇਹ ਪ੍ਰੋਬਲਮ ਆ ਜਾਂਦੀ।
ਹਾਂਜੀ। ਠੀਕ ਹੈ।
ਹਾਂ ਤਾਂ ਕਰਕੇ ਜਿਹੜੀ ਭੇਡ ਆ ਗਈ, ਭੇਡ ਦੇ ਬੱਚੇ ਦੀ ਮੋਰਟੈਲਿਟੀ ਬਹੁਤ ਘੱਟ ਹੈ।
ਠੀਕ। ਸੋ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ ਭੇਡ ਪਾਲਣ ਨੂੰ ਲੈ ਕੇ। ਜੇ ਕੋਈ ਤੁਹਾਡੇ ਮਨ 'ਚ ਸਵਾਲ ਆ ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ, ਤੇ ਡਾਕਟਰ ਗੁਰਪ੍ਰੀਤ ਸਿੰਘ ਤੇ ਡਾਕਟਰ ਕੰਗ ਸਾਹਿਬ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰਕੇ ਟ੍ਰੇਨਿੰਗ ਬਾਰੇ ਜਾਂ ਬੱਕਰੀ ਜਾਂ ਭੇਡ ਪਾਲਣ ਦੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।